DD Punjabi ਦੇ ਸਾਰੇ ਦਰਸ਼ਕਾਂ ਦਾ ਮੇਰੇ ਵੱਲੋਂ ਯਾਨੀ ਅਰਵਿੰਦਰ ਸਿੰਘ ਭੱਟੀ ਵੱਲੋਂ ਬਹੁਤ-ਬਹੁਤ ਸਵਾਗਤ। ਦੋਸਤੋ, ਪ੍ਰੋਗਰਾਮ ਲੈ ਕੇ ਹਾਜ਼ਰ ਹਾਂ aaj di charcha। ਜਿਵੇਂ ਕਿ ਤੁਸੀਂ ਜਾਣਦੇ ਹੋ, ਇਸ ਪ੍ਰੋਗਰਾਮ 'ਚ ਅਸੀਂ ਉਹਨਾਂ ਟੌਪਿਕਸ ਤੇ ਚਰਚਾ ਕਰਦੇ ਹਾਂ ਜਿਹੜੇ ਅਕਸਰ ਚਰਚਾ 'ਚ ਰਹਿੰਦੇ ਆ, ਤੇ ਅੱਜ ਚਰਚਾ 'ਚ ਉਹ ਚੀਜ਼ ਹੈ ਜਿਹੜੀ ਅੱਜ ਵਿਸ਼ਵ ਉਪਭੋਗਤਾ ਦਿਵਸ ਹੈ, ਯਾਨੀ ਅੱਜ ਦਾ ਸਾਡਾ ਟੌਪਿਕ ਵੀ ਇਹੀ ਹੈ, ਵਿਸ਼ਵ ਉਪਭੋਗਤਾ ਅਧਿਕਾਰ ਦਿਵਸ। ਇਸ ਟੌਪਿਕ ਤੇ ਚਰਚਾ ਕਰਨ ਲਈ ਅਸੀਂ ਬਹੁਤ ਦੋ ਜ਼ਹੀਨ ਸ਼ਖਸੀਅਤਾਂ ਨੂੰ ਸੱਦਿਆ। ਇਹ ਪੇਸ਼ੇ ਵਜੋਂ ਦੋਵੇਂ ਵਕੀਲ ਨੇ। ਮੇਰੇ ਬਿਲਕੁਲ ਨਾਲ ਬੈਠੇ ਨੇ ਡਾਕਟਰ ਲੋਭਪ੍ਰੀਤ ਕੌਰ, ਇਹ ਐਡਵੋਕੇਟ ਨੇ ਤੇ ਜਲੰਧਰ ਪ੍ਰੈਕਟਿਸ ਕਰਦੇ ਆ। ਮੈਡਮ, ਤੁਹਾਡਾ ਬਹੁਤ ਬਹੁਤ ਸਵਾਗਤ।
ਧੰਨਵਾਦ ਸਰ, ਧੰਨਵਾਦ।
ਮੇਰੇ ਦੂਜੇ ਮਹਿਮਾਨ ਅੱਜ ਅੰਮ੍ਰਿਤਸਰ ਤੋਂ ਆਏ ਨੇ ਜੀ, ਉਹ ਵੀ ਐਡਵੋਕੇਟ ਨੇ, ਐਡਵੋਕੇਟ ਹਰਸਿਮਰਨਜੀਤ ਸਿੰਘ, ਇਹ ਚੇਅਰਮੈਨ ਨੇ ਜਸਟ ਸੇਵਾ ਸੁਸਾਇਟੀ ਅੰਮ੍ਰਿਤਸਰ ਦੇ। ਤੁਹਾਡਾ ਵੀ ਬਹੁਤ ਬਹੁਤ ਸਵਾਗਤ ਹੈ।
Thank you sir, thank you.
ਦੋਸਤੋ, ਪ੍ਰੋਗਰਾਮ ਦੀ ਚਰਚਾ ਸ਼ੁਰੂ ਕਰਦੇ ਹਾਂ। ਦਰਅਸਲ ਅਸੀਂ ਜਿਹੜੀ ਕੋਈ ਚੀਜ਼ ਖਰੀਦਦੇ ਹਾਂ, ਜੇ ਉਹਦੇ 'ਚ ਕੋਈ ਨੁਕਸ ਪੈਂਦਾ ਜਾਂ ਨੁਕਸ ਨਿਕਲਦਾ, ਅਸੀਂ ਦੁਕਾਨਦਾਰ ਨਾਲ ਜਾ ਕੇ ਲੜਦੇ ਹਾਂ। ਉਸ ਸਿਲਸਿਲੇ 'ਚ ਸਾਡੇ ਅਧਿਕਾਰ ਕੀ ਕੀ ਨੇ, ਇਹਨਾਂ ਗੱਲਾਂ ਤੇ ਅਸੀਂ ਸਾਰੀ ਚਰਚਾ ਕਰਨੀ ਹੈ। ਸ਼ੁਰੂਆਤ ਕਰਦੇ ਹਾਂ ਹਰਸਿਮਰਨਜੀਤ ਸਿੰਘ ਉਹਨਾਂ ਕੋਲੋਂ। ਸਰ, ਅੱਜ ਦਾ ਜਿਹੜਾ ਦਿਵਸ ਹੈ ਮਨੁੱਖੀ ਅਧਿਕਾਰ, ਸੌਰੀ, ਉਪਭੋਗਤਾ ਅਧਿਕਾਰ ਦਿਵਸ, ਇਹਦੀ ਸ਼ੁਰੂਆਤ ਕਦੋਂ ਤੋਂ ਹੋਈ ਸੀ?
ਸਰ, ਯੁੱਗਾਂ ਤੋਂ ਅਸੀਂ ਜਦੋਂ ਬਾਰਟਰ ਸਿਸਟਮ ਸ਼ੁਰੂ ਹੋਇਆ ਕਿ ਤੁਸੀਂ ਮੈਨੂੰ ਦਾਲ ਦਿਓ, ਮੈਂ ਤੁਹਾਨੂੰ ਪਾਣੀ ਦਵਾਂਗਾ, ਜਾਂ ਜਦੋਂ ਚੀਜ਼ਾਂ ਲੋਕਾਂ ਨੇ ਪਰਚੇਜ਼ ਕਰਨੀਆਂ ਸ਼ੁਰੂ ਕੀਤੀਆਂ, ਉਦੋਂ ਇਹ ਚੀਜ਼ ਸੋਚਣ ਤੇ ਲੋਕ ਮਜਬੂਰ ਹੋ ਗਏ ਕਿ ਜੇ ਸਾਨੂੰ ਕੋਈ ਚੀਜ਼ ਡਿਫੈਕਟਿਵ ਮਿਲਦੀ ਹੈ, ਜੇ ਕੋਈ ਨੈਗਲੀਜੈਂਸ ਸਰਵਿਸ ਦੇ ਵਿੱਚ ਹੁੰਦੀ ਹੈ, ਕਿਉਂਕਿ ਦੋ ਚੀਜ਼ਾਂ ਡੀਲ ਹੁੰਦੀਆਂ ਸੀ, ਕਿਤੇ ਤੁਸੀਂ ਜਿਹੜੀ ਚੀਜ਼ ਖਰੀਦਦੇ ਹੋ ਦੂਜੀ ਜਿਹੜੀ ਤੁਸੀਂ ਕਿਸੇ ਡਾਕਟਰ ਕੋਲ ਸਰਵਿਸ ਲੈਂਦੇ ਹੋ, ਵਕੀਲ ਕੋਲ ਸਰਵਿਸ ਲੈਂਦੇ ਹੋ, ਪੇਸ਼ੇਵਰ ਲੋਕਾਂ ਕੋਲ ਸਰਵਿਸ ਲੈਂਦੇ ਹੋ, ਜੇ ਉਹਦੇ 'ਚ ਕੋਈ ਡਿਊ ਡਿਲੀਜੈਂਸ ਨਹੀਂ ਹੈ ਤੇ ਕਿਵੇਂ ਡੀਲ ਕੀਤਾ ਜਾਏਗਾ?
ਤੇ ਦੂਜੀ ਜੀ ਜੀ
ਔਰ credit goes to John F Kennedy ਜੀ, ਜਿਹੜੇ then US president ਸੀ, ਜਿਨ੍ਹਾਂ ਨੇ 15 ਮਾਰਚ ਅੱਜ ਦਾ ਦਿਨ ਵਰਲਡ ਕੰਜ਼ਿਊਮਰ ਰਾਈਟ ਡੇ ਜਿਹੜਾ ਵਾ ਮਨਾਇਆ, ਔਰ ਉਦੋਂ ਤੋਂ ਬਾਅਦ ਇਹ ਜਿਹੜਾ ਡੇ ਰੈਗੂਲਰ ਸੈਲੀਬ੍ਰੇਟ ਹਰ ਈਅਰ ਸ਼ੁਰੂ ਹੋਇਆ। ਲੋਕਾਂ 'ਚ ਜਾਗਰੂਕਤਾ ਆਈ ਤੇ ਉਹਨਾਂ ਦੀਆਂ ਰਾਈਟਸ ਕੀ ਨੇ, ਜੇ ਉਹ ਕੁਝ ਬਾਏ ਕਰਦੇ ਨੇ, ਗਲਤ ਨਿਕਲਦਾ, ਗਲਤ ਪ੍ਰਾਈਸ ਦਿੱਤੀ ਜਾਂਦੀ ਹੈ, ਛੋਟੀ ਚੀਜ਼ ਨੂੰ ਵੱਡਾ ਕਹਿ ਕੇ ਵੇਚਿਆ ਜਾਂਦਾ, ਉਹਦੀ ਕੁਆਲਿਟੀਆਂ ਦੱਸੀਆਂ ਜਾਂਦੀਆਂ, ਉਹ ਕੁਆਲਿਟੀਆਂ ਨਹੀਂ ਪੂਰੀਆਂ ਨਿਕਲਦੀਆਂ ਤੇ ਕਿਵੇਂ ਡੀਲ ਕਰਦਾ। ਔਰ ਸਾਡਾ ਦੇਸ਼ ਕਿਉਂਕਿ ਬਹੁਤ ਉੱਨਤੀ ਵਾਲਾ ਦੇਸ਼ ਹੈ, ਉਹਦੇ ਵਿੱਚ ਵੀ ਮਹਿਸੂਸ ਹੋਇਆ ਇਸ ਲਾਅ ਵਾਸਤੇ। ਔਰ ਮੈਂ ਦੱਸਣਾ ਚਾਹੁੰਦਾ ਕਿ World Consumer Protection Act Day ਸੀ, ਉਹਨੂੰ ਦੇਖਦੇ ਹੋਏ ਇੰਡੀਆ ਦੇ ਵਿੱਚ ਕੰਜ਼ਿਊਮਰ ਪ੍ਰੋਟੈਕਸ਼ਨ ਐਕਟ 1986 ਦੇ ਵਿੱਚ ਪ੍ਰੀਐਮਬਲ ਦੇ ਨਾਲ ਇਨਕਲੂਡ ਕੀਤਾ ਗਿਆ ਲਾਅ ਮੇਕਰਸ 1986 ਦੇ ਵਿੱਚ, ਜਿਹਦੇ ਵਿੱਚ ਕਾਫੀ ਰਾਈਟ ਸੀ।
1986 ਚ।
ਉਹਦੀਆਂ ਲਿਮਿਟਿਡ ਰਾਈਟਸ ਸੀ ਕਿ ਉਹ 'ਚ ਕੰਜ਼ਿਊਮਰ ਡਿਫਾਈਨ ਕੀਤਾ ਕੀ ਹੈ। ਦੋ ਚੀਜ਼ਾਂ ਤੇ ਉਹ ਐਕਟ ਬੜਾ ਪਾਰਟਿਕੂਲਰ ਸੀ ਕਿ ਤੁਸੀਂ ਕੁਝ ਬਾਏ ਕਰਦੇ ਹੋ ਜਾਂ ਕੋਈ ਸਰਵਿਸ ਹੁੰਦੀ ਹੈ। ਪਰ ਟਾਈਮ ਦੇ ਨਾਲ ਦੇਸ਼ ਤਰੱਕੀ ਕਰਦਾ ਰਿਹਾ, ਵੈਸਟਰਨਾਈਜੇਸ਼ਨ ਦਾ ਇੰਪੈਕਟ ਆ ਗਿਆ, ਉਹਦੇ ਨਾਲ ਕਾਫੀ ਚੇਂਜਸ ਆਈਆਂ ਲਾਅ ਦੇ ਵਿੱਚ। ਤੇ ਜਿਹੜਾ ਹੁਣ ਪ੍ਰੈਜ਼ੈਂਟਲੀ ਸਾਨੂੰ ਗਵਰਨ ਕਰ ਰਿਹਾ, ਜਿਹਦੇ ਪਿੱਛੇ ਅੱਜ ਅਸੀਂ ਬੈਠੇ ਹਾਂ, ਉਹ ਹੈ ਕੰਜ਼ਿਊਮਰ ਰਾਈਟ ਪ੍ਰੋਟੈਕਸ਼ਨ ਐਕਟ 2019। ਪਿਛਲਾ ਐਕਟ ਜਿਹੜਾ ਵਾ ਹੁਣ ਉਹ ਰਿਪੀਲ ਕਰ ਦਿੱਤਾ ਗਿਆ ਤੇ ਪ੍ਰੈਜ਼ੈਂਟਲੀ ਉਹਦੇ ਵਿੱਚ ਕਾਫੀ ਚੀਜ਼ਾਂ ਨਵੀਆਂ ਲੈ ਕੇ ਆਂਦੀਆਂ। ਮੈਂ ਦੱਸਣਾ ਚਾਹੁੰਦਾ ਕਿ ਜਿਵੇਂ ਆਨਲਾਈਨ ਸਿਸਟਮ ਆ ਗਿਆ ਅੱਜ, ਅੱਜ ਅਸੀਂ ਦੁਕਾਨਾਂ ਤੇ ਘੱਟ ਤੇ ਘਰ ਬੈਠੇ ਫੋਨ ਤੇ ਚੀਜ਼ ਆਰਡਰ ਕਰਦੇ ਹਾਂ।
ਜੀ ਜੀ
ਕੌਣ ਲਾਇਬਲ ਹੋਏਗਾ ਜੇ ਤੁਹਾਨੂੰ ਕੋਈ ਚੀਜ਼ ਗਲਤ ਵੇਚ ਰਿਹਾ? ਜੇ ਤੁਹਾਡੀ ਚੀਜ਼ ਜੋ ਤੁਹਾਨੂੰ ਕਿਹਾ ਗਿਆ ਉਹ ਨਹੀਂ ਘਰ ਪਹੁੰਚੀ ਤੇ ਕੌਣ ਲਾਇਬਲ ਹੋਏਗਾ? ਜੇ ਤੁਸੀਂ ਕੋਈ ਸਰਵਿਸ ਪ੍ਰੋਵਾਈਡ ਕੀਤੀ, ਅੱਜ ਕੱਲ ਡਾਕਟਰ ਵੀ ਆਨਲਾਈਨ ਤੇ ਘਰ ਪਹੁੰਚ ਜਾਂਦੇ ਆ ਤੁਹਾਨੂੰ ਸਰਵਿਸ ਦੇਣ, ਵਕੀਲ ਵੀ ਤੁਹਾਨੂੰ ਦੇ ਦਿੰਦੇ ਨੇ ਸਰਵਿਸਿਜ਼, ਹੋਰ ਜਿਹੜੇ ਪੇਸ਼ੇ ਨੇ ਜਿਹਦੇ ਵਿੱਚ ਤੁਹਾਨੂੰ ਸਰਵਿਸ ਮਿਲਣੀ ਹੈ, ਸੀਏ ਹੈ, ਅਕਾਊਂਟਸ ਹੈ, ਕਿਵੇਂ ਉਹਨਾਂ ਨੂੰ ਲਾਇਬਲ ਕਰਨਾ, ਮੈਂ 2019 ਦੇ ਐਕਟ ਦੇ ਵਿੱਚ ਉਹ ਚੀਜ਼ਾਂ ਦੱਸੀਆਂ।
ਜੀ ਜੀ ਵਕੀਲ ਸਾਹਿਬ, ਆਨਲਾਈਨ ਦੀ ਗੱਲ ਆਪਾਂ ਦੁਬਾਰਾ ਤੁਹਾਡੇ ਕੋਲੋਂ ਪੁੱਛਾਂਗੇ ਕਿ ਮੈਨੂੰ ਲੱਗਦਾ ਤੁਹਾਨੂੰ ਬਹੁਤ ਨੌਲੇਜ ਹੈ। ਡਾਕਟਰ ਸਾਹਿਬ, ਤੁਸੀਂ ਦੱਸੋ ਕਿ ਸਾਨੂੰ ਇਸ ਕਾਨੂੰਨ ਦੀ ਲੋੜ ਕਿਉਂ ਪਈ?
ਸਰ, ਸਾਨੂੰ ਬੇਸਿਕਲੀ ਲੋੜ ਇਹ ਪਈ ਕਿ ਇਹ ਹੈ ਕਿ ਕੰਜ਼ਿਊਮਰ ਜਿਹੜਾ ਹੈਗਾ ਆ, ਉਹ ਕੋਈ ਵੀ ਬੰਦਾ ਹੋ ਸਕਦਾ ਹੈ, ਛੋਟੇ ਤੋਂ ਛੋਟਾ ਬੰਦਾ ਹੋ ਸਕਦਾ ਹੈ ਜਿਹੜਾ ਕੋਰਟ ਦੇ ਵਿੱਚ ਪੈਸੇ ਲਾ ਕੇ ਇੰਨੇ ਨਹੀਂ ਜਾ ਸਕਦਾ। ਇੱਕ ਇਹ ਹੈ ਕਿ ਉਹਨੂੰ ਕੋਰਟ 'ਚ ਜਦੋਂ ਅਸੀਂ ਜਾਂਦੇ ਹਾਂ, ਲੰਬਾ ਟਾਈਮ ਇੰਤਜ਼ਾਰ ਕਰਨਾ ਪੈਂਦਾ ਹੈ ਨਿਆਂ ਲੈਣ ਦੇ ਲਈ।
ਜੀ ਜੀ
ਫਿਰ ਲੋਕੀ ਸੋਚਦੇ ਆ ਕਿ ਮੈਂ ਜਾਵਾਂ ਕਿ ਨਾ ਜਾਵਾਂ, ਜਾਂ ਕੋਈ ਛੋਟੀ ਤੋਂ ਛੋਟੀ ਚੀਜ਼ ਹੈ, ਜ਼ਿਆਦਾ ਨਹੀਂ ਜਾਂਦੇ ਕਿ ਮੈਂ ਕੋਈ ਥੋੜੀ ਜਿਹੀ ਚੀਜ਼ ਖਰੀਦੀ ਹੈ, ਕੋਈ 200 400 ਦਾ ਘਾਟਾ ਹੋ ਗਿਆ, ਮੈਂ ਨਾ ਜਾਵਾਂ।
ਜ਼ਿਆਦਾ ਲੋਕੀ ਨਹੀਂ ਜਾਂਦੇ, ਜੀ ਜੀ
ਪਰ ਇਹ ਹੈ ਕਿ ਜਦੋਂ ਕੰਜ਼ਿਊਮਰ ਸਾਡੇ ਲਾਜ਼ ਆ ਗਏ, ਇਹਦੇ ਵਿੱਚ ਇਹ ਹੈ ਕਿ ਛੋਟੀ ਤੋਂ ਛੋਟੀ ਚੀਜ਼ ਲਈ ਵੀ ਜੇ ਤੁਹਾਨੂੰ ਕੋਈ ਵੀ ਦਿੱਕਤ ਆਈ ਹੈ, ਚਾਹੇ ਉਹ 20 ਰੁਪਏ ਦੀ ਹੈ, 30 ਰੁਪਏ ਦੀ ਹੈ, ਤੁਸੀਂ ਉਹਦੇ ਲਈ ਵੀ ਜਾ ਸਕਦੇ ਹੋ ਕਿ ਤੁਹਾਡਾ ਟਾਈਮ ਵੀ ਬਚੇਗਾ, ਇੱਕ ਤੁਹਾਨੂੰ ਫੀਸ ਦਾ ਇਹ ਹੈ ਕਿ ਪੈਸੇ ਤੁਹਾਡੇ ਪੈਸੇ ਵੱਧ ਨਹੀਂ ਲੱਗਣਗੇ, ਘੱਟ ਪੈਸਿਆਂ 'ਚ ਵੀ ਹੈ ਕਿ ਤੁਸੀਂ ਆਪ ਵੀ ਜਾ ਕੇ ਕਰ ਸਕਦੇ ਹੋ। ਇਹ ਨਹੀਂ ਹੈਗਾ ਕਿ ਤੁਹਾਨੂੰ ਇੱਕ ਐਡਵੋਕੇਟ ਹੀ ਚਾਹੀਦਾ ਹੈ।
ਜੀ ਜੀ ਐਡਵੋਕੇਟ ਦੀ ਲੋੜ ਨਹੀਂ ਪੈਂਦੀ।
ਤੁਸੀਂ ਆਪਣੇ ਨਹੀਂ ਨਹੀਂ ਸਰ, ਤੁਸੀਂ ਆਪਣੇ ਅਧਿਕਾਰਾਂ ਲਈ ਆਪ ਵੀ ਕੋਰਟ 'ਚ ਜਾ ਕੇ ਆਪਣੇ ਆਪ ਨੂੰ ਪ੍ਰੈਜ਼ੈਂਟ ਕਰ ਸਕਦੇ ਹੋ, ਆਪਣੀ ਦਿੱਕਤ ਦੱਸ ਸਕਦੇ ਹੋ ਤੇ ਨਿਆਂ ਲੈ ਸਕਦੇ ਹੋ ਸਰ।
ਜੀ, ਇਹ ਵਕੀਲ ਸਾਹਿਬ, ਇਹਦੇ ਵਾਸਤੇ ਕੋਈ ਵੱਖਰੀਆਂ ਕੋਰਟਸ ਬਣੀਆਂ ਕਿ ਆਮ ਕੋਰਟਸ 'ਚ ਜਾਣਾ ਪੈਂਦਾ?
ਨਹੀਂ ਜੀ, ਇਹਦੇ ਵਾਸਤੇ ਡਿਫਰੈਂਟ ਸੈਟਅਪ ਕੀਤਾ ਗਿਆ। ਉਹ 1986 ਤੇ ਐਕਟ ਦੇ ਵਿੱਚ ਹੀ ਕੰਜ਼ਿਊਮਰ ਕੋਰਟਸ ਬਣਾਈਆਂ ਗਈਆਂ। ਹਰ ਜ਼ਿਲ੍ਹੇ ਦੇ ਵਿੱਚ ਇੱਕ ਕੰਜ਼ਿਊਮਰ ਕੋਰਟ ਬਣਾਈ ਗਈ, ਪੰਜਾਬ ਦੇ ਹਰ ਜ਼ਿਲ੍ਹੇ ਦੇ ਵਿੱਚ ਹੁਣ ਹੈਗੀ ਹੈ। ਤੇ ਉਹਦੇ ਵਿੱਚ ਸਪੈਸ਼ਲ ਜਿਹੜੇ ਕੰਜ਼ਿਊਮਰ ਲਾਅ ਦੇ ਨਾਲ ਜਿਹੜੇ ਡੀਲ ਕੀਤੇ ਸੋ ਕਾਲਡ ਲਾਇਰਸ, ਜਿਨ੍ਹਾਂ ਦੀ ਉਹਨਾਂ ਨੇ 5 ਸਾਲ ਦੀ ਪ੍ਰੈਕਟਿਸ ਰੱਖੀ, ਉਹਨਾਂ ਚੋਂ ਚੁਣੇ ਗਏ, ਜਾਂ ਜਿਹੜੇ ਰਿਟਾਇਰਡ ਜੱਜਸ ਨੇ ਉਹਨਾਂ ਨੂੰ ਪੈਨਲ ਦਿੱਤਾ ਗਿਆ ਹੈ। ਔਰ ਕੰਜ਼ਿਊਮਰ ਕੋਰਟਸ ਜਿਹੜੇ ਨੇ ਐਫੀਸ਼ੀਐਂਟਲੀ ਵਰਕ ਕਰਨ, ਉਹਨਾਂ ਨੂੰ ਬਾਕੀ ਕੰਮ ਨਹੀਂ ਦਿੱਤਾ ਗਿਆ। ਜਿਵੇਂ ਸਿਵਲ ਕੋਰਟ, ਕ੍ਰਿਮੀਨਲ ਕੋਰਟ, ਜਿਹੜੇ ਅਸੀਂ ਰੈਗੂਲਰ ਕੋਰਟ 'ਚ ਕੰਮ ਕਰਦੇ ਹਾਂ, ਉਹਦੇ ਵਿੱਚ ਹਰ ਤਰ੍ਹਾਂ ਦੇ ਕੇਸਿਸ ਹੁੰਦੇ ਆ ਐਕਸੈਪਟ ਕੰਜ਼ਿਊਮਰ ਕੋਰਟ ਕੇਸਿਸ। ਇਹ ਇਸੇ ਲਈ ਕੀਤਾ ਗਿਆ ਕਿ ਜਿਹੜਾ ਕੰਜ਼ਿਊਮਰ ਹੈ ਉਹ ਉਹਨੂੰ ਡਿਸੀਟ ਫੀਲ ਨਾ ਹੋਵੇ, ਉਹਨੂੰ ਇਹ ਨਾ ਫੀਲ ਹੋਵੇ ਕਿ ਮੇਰੇ ਨਾਲ ਧੋਖਾ ਹੋਇਆ। ਭੱਟੀ ਸਾਹਿਬ, 20 ਰੁਪਏ ਦੀ ਪਾਣੀ ਦੀ ਬੋਟਲ ਤੇ ਤੁਸੀਂ ਲੜਾਈ ਲੜ ਕੇ 20,000 ਕੰਪਨਸੇਸ਼ਨ ਲੈ ਸਕਦੇ ਹੋ ਕਿ ਜੇ ਤੁਹਾਨੂੰ ਉਹਨਾਂ ਨੇ ਪ੍ਰਾਈਸ ਕੋਟਡ ਹੈ 20 ਰੁਪਏ, ਕੰਜ਼ਿਊਮਰ ਦਾ ਰਾਈਟ ਕੀ ਹੈ ਕਿ ਹੋਟਲ 'ਚ ਗਏ ਸੀ, ਉਹਨਾਂ ਨੇ ਸਾਨੂੰ 100 ਰੁਪਏ ਲਗਾ ਦਿੱਤੇ।
ਜੀ ਜੀ
ਇਸ ਚੀਜ਼ ਤੇ ਲੜਾਈ ਕਰਨ ਵਾਸਤੇ ਅਲੱਗ ਕੋਰਟਸ ਬਣਾਈਆਂ ਗਈਆਂ, ਕਮਿਸ਼ਨਸ ਬਣਾਈਆਂ ਗਈਆਂ, ਅਥਾਰਟੀਆਂ ਬਣਾਈਆਂ ਗਈਆਂ। ਹੁਣ ਕਾਫੀ ਕੁਝ ਉਹਦੇ ਉੱਤੇ ਉਹਨਾਂ ਨੇ ਕਰ ਦਿੱਤਾ।
ਜੀ ਜੀ ਡਾਕਟਰ ਸਾਹਿਬ, ਤੁਸੀਂ ਇੱਕ ਔਰਤ ਵੀ ਹੋ, ਤੁਸੀਂ ਵਕੀਲ ਵੀ ਹੋ, ਤੇ ਜੇ ਆਪਾਂ ਇਹ ਗੱਲ ਕਰੀਏ ਕਿ ਜਿਹੜੀ ਔਰਤਾਂ ਨੂੰ ਵਿਸ਼ੇਸ਼ ਤੌਰ ਤੇ ਉਹਨਾਂ ਦੇ ਕਾਨੂੰਨ, ਉਹਨਾਂ ਦੇ ਹੱਕ ਕੀ ਨੇ, ਉਹਨਾਂ ਬਾਰੇ ਕੋਈ ਗੱਲ ਕਰੀਏ ਤੇ?
ਹਾਂਜੀ ਸਰ, ਔਰਤਾਂ ਦੇ ਇਹ ਹੈ ਕਿ ਜ਼ਿਆਦਾਤਰ ਜਿਹੜੀ ਇਹ ਉਪਭੋਗਤਾ ਆ, ਔਰਤ ਹੀ ਹੁੰਦੀ ਹੈ।
ਜੀ ਹਾਂ, ਘਰਾਂ ਦੀਆਂ ਸਾਰੀਆਂ ਚੀਜ਼ਾਂ।
ਘਰਾਂ ਦੀਆਂ ਸਾਰੀਆਂ ਚੀਜ਼ਾਂ, ਜਿੱਦਾਂ ਕਿ ਲੈ ਲਓ ਕਿ ਕੋਈ ਚੀਜ਼ ਖਰੀਦੀ ਹੈ, ਕੋਈ ਵਾਸ਼ਿੰਗ ਮਸ਼ੀਨ ਖਰੀਦੀ ਗਈ ਹੈ, ਕੋਈ ਟੀਵੀ ਖਰੀਦਾ ਗਿਆ ਹੈ, ਏਅਰ ਕੰਡੀਸ਼ਨ, ਕੋਈ ਮਤਲਬ ਚੀਜ਼ਾਂ ਆਪਾਂ ਖਰੀਦਦੇ ਹਾਂ, ਕੂਲਰ ਖਰੀਦ ਲਿਆ ਹੈ।
ਜੀ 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 ਜੀ
ਔਰਤਾਂ ਦਾ ਇਹ ਹੈ ਕਿ ਔਰਤਾਂ ਬੇਸਿਕਲੀ ਜ਼ਿਆਦਾਤਰ ਇਸ ਚੀਜ਼ ਤੋਂ ਔਰਤਾਂ ਹੀ ਨਿਕਲਦੀਆਂ ਨੇ, ਦਿੱਕਤਾਂ ਔਰਤਾਂ ਨੂੰ ਹੀ ਆਉਂਦੀਆਂ ਨੇ।
ਜੀ ਔਰਤਾਂ ਨੂੰ ਹੀ ਆਉਂਦੀਆਂ ਨੇ।
ਤਾਂ ਉਹਨਾਂ ਦੀਆਂ ਇਹ ਛੋਟੀਆਂ-ਛੋਟੀਆਂ ਚੀਜ਼ਾਂ ਦੇ ਲਈ ਹੈ ਕਿ ਉਹ ਆਪਣਾ ਕੋਈ ਵੀ ਚੀਜ਼ ਹੈ, ਜਿੱਦਾਂ ਸ਼ੁਰੂ ਕੀਤਾ ਹੈ ਤਾਂ ਉਹ ਪੈਸੇ ਦਿੰਦੀ ਹੈ, ਤਾਂ ਉਹਦੇ ਲਈ ਉਹ ਬਿੱਲ ਜ਼ਰੂਰ ਲਵੇ ਆਪਣਾ।
ਜੀ ਜੀ
ਜਦੋਂ ਆਪਾਂ ਬਿੱਲ ਲੈਂਦੇ ਹਾਂ ਜਾਂ
ਜੀ ਇਹ ਸਾਡੀਆਂ ਲੇਡੀਜ਼ ਵਾਸਤੇ ਬਹੁਤ ਜ਼ਰੂਰੀ ਹੈ ਜੀ, ਇਹ ਗੱਲ ਧਿਆਨ ਨਾਲ ਸੁਣੋ ਕਿ ਜਦੋਂ ਵੀ ਕੋਈ ਚੀਜ਼ ਖਰੀਦਣੀ ਹੈ, ਬਿੱਲ ਜ਼ਰੂਰ ਲਓ।
ਬਿੱਲ ਜ਼ਰੂਰ ਲਓ, ਉਹਦੀ ਚੀਜ਼ ਦਾ ਤੁਸੀਂ ਆਪਣੇ ਕੋਲ ਰਿਕਾਰਡ ਰੱਖੋ।
ਜੀ ਜੀ
ਆਨਲਾਈਨ ਅਗਰ ਜਿੱਦਾਂ ਅੱਜ ਕੱਲ੍ਹ ਸ਼ਾਪਿੰਗ ਜ਼ਿਆਦਾਤਰ ਆਨਲਾਈਨ ਹੁੰਦੀ ਹੈ ਕਿ ਆਪਾਂ ਈਜ਼ੀ ਆਪਾਂ ਜਾ ਨਹੀਂ ਪਾਉਂਦੇ, ਆਪਾਂ ਆਨਲਾਈਨ ਕਰ ਲੈਂਦੇ ਹਾਂ।
ਜੀ ਜੀ
ਉਹਦੇ ਲਈ ਵੀ ਜ਼ਰੂਰੀ ਹੈ ਕਿ ਤੁਹਾਡੇ ਕੋਲ ਜਿਹੜੀ ਈ ਇਨਵੋਇਸ ਆਉਂਦੀ ਹੈ, ਤੁਹਾਡੇ ਕੋਲ ਕੋਈ ਰਿਸਿਪਟ ਆਉਂਦੀ ਹੈ, ਤੁਹਾਡੇ ਕੋਲ ਮੈਸੇਜ ਆਉਂਦਾ ਆ, ਤੁਹਾਡੀ ਈਮੇਲ 'ਤੇ ਕੋਈ ਮੈਸੇਜ ਆਉਂਦਾ, ਉਹਨਾਂ ਚੀਜ਼ਾਂ ਦਾ ਰਿਕਾਰਡ ਰੱਖੋ ਤਾਂ ਕਿ ਇਨ ਕੇਸ ਤੁਹਾਨੂੰ ਅੱਗੇ ਕੋਈ ਦਿੱਕਤ ਆਉਂਦੀ ਹੈ ਤਾਂ ਤੁਸੀਂ ਉਹਨਾਂ ਚੀਜ਼ਾਂ ਦਾ ਰਿਕਾਰਡ ਲੈ ਕੇ ਕੋਰਟ ਕੋਲ ਜਾ ਕੇ ਨਿਆਂ ਲੈ ਸਕਦੇ ਹੋ।
ਜੀ ਜੀ ਹੂੰ ਹੂੰ ਅਸਲ ਸਾਡੀ ਪ੍ਰੋਬਲਮ ਇਹ ਹੈ ਕਿ ਜੀ
ਮੈਂ ਇਹਦੇ 'ਚ ਐਡ ਕਰਨਾ ਚਾਹੁੰਦਾ ਇੱਕ ਚੀਜ਼ ਕਿ ਜਿਹੜੀ ਲੇਡੀਜ਼ ਦੀ ਤੁਸੀਂ ਗੱਲ ਕੀਤੀ, I feel ਕਿ ਘਰ ਦੇ ਵਿੱਚ ਅੱਜ ਕੱਲ੍ਹ ਸਾਰੀ ਪਰਚੇਜ਼ਿੰਗ ਹੀ ਲੇਡੀਜ਼ ਕਰ ਰਹੀਆਂ।
ਜੀ ਜੀ
ਹਾਂਜੀ
ਅਸੀਂ ਕੰਮਾਂ ਤੇ ਜਾਂਦੇ ਹਾਂ, ਸਾਨੂੰ ਸਾਰਾ ਦਿਨ 9 ਤੋਂ 5 ਕੁਝ ਨਹੀਂ ਪਤਾ ਹੁੰਦਾ।
ਜੀ ਜੀ
ਇਹ ਸਾਰਿਆਂ ਲਈ ਹੈ ਕਿ ਲੇਡੀਜ਼ ਹੀ ਸਾਰੇ ਘਰ ਦਾ ਸਮਾਨ ਲਿਆਂਦੀਆਂ, ਤਾਂ ਕਰਕੇ ਮੈਮ ਨੇ ਕਿਹਾ ਕਿ ਉਹਨਾਂ ਨੂੰ ਬਿੱਲ ਲੈਣਾ ਜ਼ਰੂਰੀ ਹੈ।
ਜੀ ਜੀ ਪਰ ਵਕੀਲ ਸਾਹਿਬ, ਇੱਕ ਗੱਲ ਇਹ ਵੀ ਹੈ ਕਿ ਔਰਤਾਂ ਜਦੋਂ ਅਕਸਰ ਇਹ ਦੇਖਿਆ ਜਾਂਦਾ ਕਿ ਕੋਈ ਸਮਾਨ ਜਦੋਂ ਲੈਂਦੀਆਂ, ਪਹਿਲਾਂ ਤਾਂ ਬਿੱਲ ਲੈਂਦੀਆਂ ਨਹੀਂ, ਜੇ ਬਿੱਲ ਲੈ ਵੀ ਲੈਣ ਤੇ ਆ ਕੇ ਪਾੜ ਕੇ ਸੁੱਟ ਦਿੰਦੀਆਂ। ਤੁਹਾਡਾ ਪੁਆਇੰਟ ਹੈ ਕਿ ਉਹ ਬਿੱਲ ਸਾਂਭ ਕੇ ਰੱਖਣਾ ਚਾਹੀਦਾ, ਰਿਕਾਰਡ ਸਾਰਾ ਰੱਖਣਾ ਚਾਹੀਦਾ ਤਾਂ ਕਿ ਕੱਲ੍ਹ ਨੂੰ ਕੋਈ ਪ੍ਰੋਬਲਮ ਆਵੇ ਤੇ ਫਿਰ ਉਹਨੂੰ ਕੋਰਟ 'ਚ ਪੇਸ਼ ਕੀਤਾ ਜਾ ਸਕੇ।
ਹਾਂਜੀ
ਇਹੀ ਮਤਲਬ ਹੈ।
ਹਾਂਜੀ ਹਾਂਜੀ ਸਰ, ਜ਼ਰੂਰ। ਇਹੀ ਮਤਲਬ ਹੈ ਕਿ ਅਗਰ ਸਾਡੇ ਕੋਲ ਹੱਥ 'ਚ ਕੁਝ ਨਹੀਂ ਹੋਏਗਾ, ਫਿਰ ਅਸੀਂ ਉਸ ਚੀਜ਼ ਦੇ ਲਈ ਨਿਆਂ ਲੈਣ ਜਾਵਾਂਗੇ, ਕਿਸ ਚੀਜ਼ ਤੇ ਲਵਾਂਗੇ?
ਜੀ
ਸਾਡੇ ਕੋਲ ਜ਼ਰੂਰ ਹੋਣੀਆਂ ਚਾਹੀਦੀਆਂ ਨੇ ਉਹ
ਜੀ ਜੀ
ਪਰ ਉਹਦੀ ਵੀ ਲਿਮਿਟੇਸ਼ਨ ਹੈ ਸਰ ਇੱਕ।
ਚੀਜ਼ਾਂ।
ਜੀ ਮੈਂ ਤੁਹਾਨੂੰ ਅਗਲਾ ਸਵਾਲ ਮੇਰਾ ਇਹ ਸੀਗਾ ਕਿ ਜਿਹੜਾ ਸਾਡਾ ਐਕਟ ਹੈ ਉਹਦੀਆਂ
ਸਰ, ਉਸ ਤੋਂ ਪਹਿਲੇ ਇੱਕ ਲਿਮਿਟੇਸ਼ਨ ਹੈ ਹੈਗੀ ਹੈ ਕਿ ਜਿਹੜਾ ਮੈਮ ਕਹਿ ਰਹੇ ਨੇ ਕਿ ਬਿੱਲ ਸਾਂਭ ਕੇ ਰੱਖਣਾ, ਸਭ ਤੋਂ ਜ਼ਰੂਰੀ ਸਵਾਲ ਹੈ ਦਰਸ਼ਕਾਂ ਲਈ ਕਿ ਕਿੰਨੀ ਦੇਰ ਉਹ ਬਿੱਲ ਸਾਂਭ ਕੇ ਰੱਖਣਾ,
ਜੀ ਜੀ ਇਹ ਵੀ ਸਵਾਲ ਬਣਦਾ
ਕਿਉਂਕਿ ਜੇ ਤੁਸੀਂ 10 ਸਾਲ ਲਈ ਬਿੱਲ ਸਾਂਭ ਕੇ ਰੱਖੋਗੇ ਤੇ ਇਹਦੀ ਲਿਮਿਟੇਸ਼ਨ ਸਿਰਫ 2 ਸਾਲ ਦੀ ਹੈ।
ਹਾਂ।
ਜੀ। ਮਤਲਬ ਤੁਸੀਂ ਓਕੇ 2 ਸਾਲ ਦੇ ਵਿੱਚ ਵਿੱਚ ਤੁਸੀਂ ਕਲੇਮ ਕਰ ਸਕਦੇ ਹੋ।
ਕੋਈ ਡਿਫੈਕਟ ਨਿਕਲਦਾ ਹੈ ਤੇ ਤੁਸੀਂ ਬਾਇਰ should be beware.
ਜੀ
ਕੋਈ ਚੀਜ਼ ਖਰੀਦਦਾ ਉਹ ਬੀਵੇਅਰ ਹੋਣਾ ਚਾਹੀਦਾ ਕਿ ਮੇਰੇ ਰਾਈਟਸ ਕੀ ਨੇ, ਤੇ ਉਹ ਉਸ ਕਰਕੇ ਯਾਦ ਰੱਖਿਓ ਸਾਰੇ ਕਿ 2 ਸਾਲ ਤੋਂ ਬਾਅਦ ਉਹਦੀ ਲਿਮਿਟੇਸ਼ਨ ਖਤਮ ਹੋ ਜਾਂਦੀ ਹੈ।
ਜੀ ਜੀ ਤੇ ਹੁਣ ਮੇਰਾ ਕੁਐਸਚਨ ਜਿਹੜਾ ਅਸਲੀ ਸੀਗਾ ਉਹ ਇਹ ਸੀਗਾ ਕਿ ਜਿਹੜਾ ਸਾਡਾ ਐਕਟ ਹੈ ਉਹਦੀਆਂ ਲਿਮਿਟੇਸ਼ਨਸ ਕੀ ਨੇ?
ਸਰ, ਜਿਹੜਾ 1986 ਦਾ ਐਕਟ ਸੀ, ਉਹਦੇ ਵਿੱਚ ਸਿਰਫ ਦੋ ਪਾਰਟਿਕੂਲਰ ਉਹਨਾਂ ਨੇ ਚੀਜ਼ਾਂ ਨੂੰ ਛੇੜਿਆ ਕਿ ਤੁਸੀਂ ਕੋਈ ਚੀਜ਼ ਬਾਈ ਕਰਦੇ ਹੋ ਤੇ ਉਹ ਖਰਾਬ ਨਿਕਲ ਆਉਂਦੀ ਹੈ, ਜਾਂ ਤੁਸੀਂ ਕੋਈ ਸਰਵਿਸ ਜਿਹੜੀ ਲੈਂਦੇ ਹੋ ਉਹਦੇ 'ਚ ਕੋਈ ਡਿਫੈਕਟ ਨਿਕਲ ਆਉਂਦਾ, ਜਾਂ ਉਹ ਅਪ ਟੂ ਮਾਰਕ ਨਹੀਂ ਹੁੰਦੀ।
ਜੀ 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 ਹੂੰ ਹੂੰ ਜੀ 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 ਜੀ
ਪਰ ਇਮਰਜਿੰਗ ਟ੍ਰੈਂਡਸ ਦੇ ਨਾਲ, ਟਾਈਮ ਚੇਂਜ ਹੋਣ ਦੇ ਨਾਲ, ਜਿਹੜੇ ਸੈਲਰਸ ਨੇ ਉਹਨਾਂ ਨੇ ਜਿਹੜੇ ਨਵੇਂ ਮੈਥਡਸ, ਮੋਡਿਊਲਸ ਆ ਗਏ ਚੀਜ਼ਾਂ ਨੂੰ ਸੇਲ ਕਰਨ ਦਾ, ਜਿਹਦੇ ਵਿੱਚ ਆਨਲਾਈਨ ਮੈਥਡ ਆ ਗਿਆ।
ਜੀ ਜੀ
ਉਹਨੂੰ ਕਵਰ ਕਰਨ ਵਾਸਤੇ 2019 ਦੇ ਵਿੱਚ ਜਿਹੜਾ ਪਿਛਲਾ ਐਕਟ ਹੈ, ਉਹਨੂੰ ਰਿਪੀਲ ਕੀਤਾ ਗਿਆ। ਜਿਹੜਾ ਪਿਛਲਾ ਐਕਟ ਸੀ, ਉਹਦੇ ਵਿੱਚ ਕਮਿਸ਼ਨਸ ਨਹੀਂ ਸੀ ਬੈਠੀਆਂ, ਸਿਰਫ ਤੁਸੀਂ ਕੋਰਟ 'ਚ ਜਾ ਸਕਦੇ ਸੀ, ਕੰਜ਼ਿਊਮਰ ਕੋਰਟ। ਹੁਣ ਹੈ ਕਿ if you don't want to go to the court, ਤੁਹਾਡੇ ਕੋਲ ਕੰਜ਼ਿਊਮਰ ਦੀਆਂ ਕਮਿਸ਼ਨਸ ਕੋਲ ਜਾਣ ਦਾ ਰਾਈਟ ਹੈ। ਡਿਪਟੀ ਕਮਿਸ਼ਨਰ ਜਿਹੜੇ ਜ਼ਿਲ੍ਹੇ ਦੇ ਨੇ, ਉਹਨਾਂ ਕੋਲ ਪਾਵਰ ਹੈ, ਤੁਸੀਂ ਕੰਪਲੇਂਟ ਦਿੰਦੇ ਹੋ ਕਿ ਉਹ ਸਿੱਧਾ ਹੀ ਬਿਨਾਂ ਕੋਰਟ ਤੇ ਜਾਇਆ ਔਰ ਤੇ ਇਫੈਕਟਿਵ ਇਨਕੁਆਇਰੀ ਕਰ ਸਕਦੇ ਆ।
ਅੱਛਾ, ਡੀਸੀ ਸਾਹਿਬ ਵੀ ਕਰ ਸਕਦੇ?
ਡੀਸੀ ਸਾਹਿਬ ਦੇ, ਡਿਸਟ੍ਰਿਕਟ ਕਲੈਕਟਰ ਕੋਲ ਪਾਵਰ ਹੈ ਇਹਦੀ। ਤੇ ਜੇ ਉਹ ਔਰ ਤੇ ਅਥਾਰਟੀ ਤੇ ਆਪਣਾ ਐਕਟ ਕਰਕੇ ਤੁਹਾਡੀ ਕੰਪਲੇਂਟ ਤੇ ਤੁਹਾਨੂੰ ਸਿੱਧਾ ਜਸਟਿਸ ਦੇ ਸਕਦੇ ਆ, ਕਿਉਂਕਿ ਕੰਜ਼ਿਊਮਰ ਦਾ ਅਦਾਰਾ ਵੱਧ ਗਿਆ। ਚੀਜ਼ਾਂ ਕਿੱਦਾਂ ਸ਼ੁਰੂ ਹੋਈਆਂ ਕਿ ਤੁਹਾਨੂੰ ਸਰਵਿਸ ਆਨਲਾਈਨ ਮਿਲਣੀ ਸ਼ੁਰੂ ਹੋਈ। ਕੋਈ ਚੀਜ਼ ਹੈ, ਸਰਕਾਰ ਨੇ ਰੱਖਿਆ ਕਿ ਤੁਸੀਂ 20% ਲੈਸ ਤੇ ਵੇਚਣੀ ਹੈ, ਜਿਵੇਂ ਸਬਸਿਡੀ ਵਾਲੀਆਂ ਚੀਜ਼ਾਂ ਨੇ, ਕੁਝ ਇਹੋ ਜਿਹੀਆਂ ਚੀਜ਼ਾਂ ਨੇ, ਉਹਦੇ ਨਾਲ ਗਵਰਨਮੈਂਟ ਅਦਾਰੇ ਵੀ ਕੰਜ਼ਿਊਮਰ ਦੇ ਐਕਟ ਥੱਲੇ ਆ ਗਏ। ਪਰ ਤੁਹਾਨੂੰ ਉਹ ਚੀਜ਼ ਜਿਹੜੀ ਹੈ, ਸਪੋਜ਼ ਕਰੋ 100 ਰੁਪਏ ਦੀ ਚੀਜ਼ ਗਵਰਨਮੈਂਟ ਨੇ ਬਣਾਇਆ ਕਿ ਤੁਹਾਨੂੰ 80 ਰੁਪਏ ਦੀ ਮਿਲਣੀ ਹੈ, ਤੁਹਾਨੂੰ ਆਨਲਾਈਨ ਵਾਲੇ ਨੇ ਫਿਰ 100 ਰੁਪਏ ਦੀ ਵੇਚ ਦਿੱਤੀ, ਉਸ ਤੋਂ ਵੀ ਜ਼ਿਆਦਾ ਵੇਚ ਦਿੱਤੀ।
ਮਿਲਣੀ ਚਾਹੀਦੀ ਹੈ, ਈਵਨ ਉਸ ਤੋਂ ਵੀ ਜ਼ਿਆਦਾ ਵੇਚਤੀ,
ਜਿਹੜਾ ਲਿਮਿਟਿਡ ਪ੍ਰਾਈਸ ਸੀ ਉਹ ਕੋਟ ਨਹੀਂ ਕੀਤਾ, Then you have a right to approach the forum.
ਨਹੀਂ ਕੀਤਾ।
ਔਰ ਜਿਹੜਾ ਫੋਰਮ ਹੈ, ਉਹਨੇ 3 ਮਹੀਨਿਆਂ ਦੇ ਵਿੱਚ ਇਸ ਕੇਸ ਨੂੰ ਡਿਸਾਈਡ ਕਰਨਾ। ਜੇ ਕੋਈ ਟੈਕਨੀਕੈਲਿਟੀ ਇਹੋ ਜਿਹੀ ਹੈ, ਤੁਸੀਂ ਕਹਿੰਦੇ ਹੋ ਕਿ ਕੋਈ ਪੈਰੀਸ਼ੇਬਲ ਗੁੱਡਸ ਹੈ ਜਾਂ ਕੋਈ ਮਸ਼ੀਨਰੀ ਹੈ ਜਿਹਨੂੰ ਚੈੱਕ ਕਰਨਾ ਪਏਗਾ, ਫਿਰ ਉਹ 5 ਮਹੀਨਿਆਂ ਦਾ ਟਾਈਮ ਦਿੰਦੇ ਤੁਹਾਨੂੰ ਕਿ 2 ਮਹੀਨੇ ਦੀ ਹੋਰ ਅਥਾਰਟੀ ਕੀਤੀ ਜਾਵੇ।
ਜੀ ਜੀ
ਸੋ ਇਹ ਜਿਹੜੇ ਟ੍ਰੈਂਡ ਸੀ, ਇਹ ਪਿਛਲੇ ਐਕਟ ਦੇ ਵਿੱਚ ਕਵਰ ਨਹੀਂ ਸੀ।
ਵਕੀਲ ਸਾਹਿਬ, ਤੁਸੀਂ ਹੁਣ ਗੱਲ ਕਰ ਰਹੇ ਸੀ ਡੀਸੀ ਸਾਹਿਬ ਦੀ, ਹੁਣ ਤੁਸੀਂ ਫੋਰਮ ਦੀ ਗੱਲ ਕਰ ਰਹੇ ਹੋ, ਥੋੜਾ ਫਰਕ ਹੈ ਦੋਵਾਂ 'ਚ?
ਡੀਸੀ ਸਾਹਿਬ ਨੇ, ਤੁਸੀਂ ਜੇ ਕੋਰਟ 'ਚ ਨਹੀਂ ਜਾਣਾ ਚਾਹੁੰਦੇ, ਸਮਟਾਈਮਸ ਲੋਕਾਂ ਨੂੰ ਇਹ ਬੜੀ ਇਹਦੇ 'ਚ ਹੈਗੀ ਕਿ ਵਕੀਲਾਂ ਨੇ ਇਹਦੇ 'ਚ ਬਹੁਤ ਜ਼ਿਆਦਾ ਫੀਸ ਲੈਣੀ ਹੈ। ਮੈਂ ਆਪ ਵਕੀਲ ਹੋ ਕੇ ਸ਼ਾਇਦ ਆਪਣੇ ਪੇਸ਼ੇ ਨਾਲ ਗੱਦਾਰੀ ਕਰ ਰਿਹਾ, ਤੁਹਾਨੂੰ ਦੱਸਣਾ ਚਾਹੁੰਦਾ ਕਿ ਇਹਦੇ ਵਿੱਚ ਤੁਹਾਨੂੰ ਵਕੀਲ ਕਰਨ ਦੀ ਲੋੜ ਨਹੀਂ ਹੈ ਸਰ। ਮੈਮ ਨੇ ਪਹਿਲੇ ਵੀ ਦੱਸਿਆ ਕਿ ਡਾਇਰੈਕਟਲੀ ਤੁਸੀਂ ਇੱਕ ਛੋਟੀ ਜੀ ਕੰਪਲੇਂਟ ਜਿਹੜੀ ਹੈ ਐਫੀਡੇਵਿਟ ਦੀ ਤੌਰ ਤੇ ਜਾ ਕੇ ਕੰਜ਼ਿਊਮਰ ਦੇ ਪ੍ਰੈਜ਼ਾਈਡਿੰਗ ਆਫੀਸਰ ਨੂੰ ਦੇ ਸਕਦੇ ਹੋ।
ਜੀ ਜੀ
ਬਟ ਤੁਹਾਨੂੰ ਕਈ ਵਾਰੀ ਲੱਗਦਾ ਕਿ ਕਚਹਿਰੀਆਂ 'ਚ ਡਿਲੇ ਹੁੰਦੀ ਹੈ, ਕੁਝ ਇਹੋ ਜਿਹੇ ਮਸਲੇ ਨੇ ਜਿਹਦੇ ਤੇ ਇਮੀਡੀਏਟਲੀ ਐਕਸ਼ਨ ਜ਼ਰੂਰੀ ਹੈ।
ਜੀ ਜੀ
ਐਸੇ ਲਈ 2019 ਤੋਂ ਬਾਅਦ ਅਮੈਂਡਮੈਂਟਸ ਕਰਕੇ ਕਮਿਸ਼ਨਸ ਬਣਾਈਆਂ ਗਈਆਂ, ਸਟੇਟ ਲੈਵਲ ਦੀ district commission, state commission, national commission.
ਜੀ ਜੀ।
ਔਰ ਸਭ ਤੋਂ ਜ਼ਰੂਰੀ ਚੀਜ਼ ਮੈਂ ਜਿਹੜੀ ਦੱਸਣਾ ਚਾਹੁੰਦਾ ਵਾਂ ਕਿ ਲੋਕਾਂ ਨੂੰ ਪਤਾ ਕਿੱਦਾਂ ਲੱਗੇਗਾ ਕਿ ਜੇ ਜਲੰਧਰ ਸ਼ਹਿਰ ਦੇ ਵਿੱਚ ਜਾਂ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਕੋਈ ਚੀਜ਼ ਤੁਹਾਡੀ ਖਰਾਬ ਨਿਕਲੀ ਹੈ ਤਾਂ ਤੁਸੀਂ ਕਿਹੜੀ ਫਾਈਨੈਂਸ਼ੀਅਲ ਕਿੰਨੀ ਲਿਮਿਟੇਸ਼ਨ ਹੈ ਕਿ ਤੁਸੀਂ ਡਿਸਟ੍ਰਿਕਟ ਫੋਰਮ ਦੇ ਵਿੱਚ ਜਾ ਸਕਦੇ ਹੋ। 20 ਲੱਖ ਰੁਪਏ ਦਾ ਕਿਸੇ ਨੂੰ ਕੋਈ ਚੀਜ਼ ਲੈਂਦੇ ਹੋ ਔਰ ਚ ਡਿਫੈਕਟ ਨਿਕਲਦਾ, ਨੁਕਸਾਨ ਹੁੰਦਾ, ਕੋਈ ਸਰਵਿਸ ਹੈ ਕਿਸੇ ਤਰ੍ਹਾਂ ਦੀ ਵੀ, ਤੇ ਤੁਸੀਂ ਡਿਸਟ੍ਰਿਕਟ ਲੈਵਲ ਦੀ ਕਮੇਟੀ ਕੋਲ ਡਿਸਟ੍ਰਿਕਟ ਕੰਜ਼ਿਊਮਰ।
ਜੀ
20 ਤੋਂ 1 ਕਰੋੜ ਰੁਪਇਆ ਜੇ ਤੁਹਾਡੀ ਕੋਈ ਚੀਜ਼ ਆ, ਤੁਸੀਂ ਕੋਈ ਗਵਰਨਮੈਂਟ ਕੋ ਪਲਾਟ ਲਿਆ, ਕੁਛ ਹੈ, ਉਹਨਾਂ ਨੇ ਨਹੀਂ ਉਸ ਟਾਈਮ ਦੇ ਵਿੱਚ ਪੂਰਾ ਕੀਤਾ ਜੋ ਉਹਨਾਂ ਦੀ ਪ੍ਰੋਮਿਸ ਸੀ, ਤੇ ਤੁਹਾਨੂੰ ਉਹਨਾਂ ਖਿਲਾਫ ਜਾਣਾ ਪੈਂਦਾ, ਤਾਂ 1 ਕਰੋੜ ਉਹਦੀ ਹੈ, ਤੇ ਜੇ 1 ਕਰੋੜ ਤੋਂ ਉੱਤੇ ਹੈ ਤੇ ਤੁਹਾਨੂੰ ਦਿੱਲੀ ਨੈਸ਼ਨਲ ਕਮਿਸ਼ਨ 'ਚ ਜਾਣਾ ਪੈਂਦਾ।
ਜੀ। ਓਕੇ, ਫਿਰ ਨੈਸ਼ਨਲ ਕਮਿਸ਼ਨ ਕੋਲ ਜਾਣਾ ਪਏਗਾ।
ਸੋ ਇਹ ਚੀਜ਼ਾਂ ਲੋਕਾਂ ਲਈ ਜਾਣਨੀਆਂ ਬਹੁਤ ਜ਼ਰੂਰੀ ਨੇ।
ਬਹੁਤ ਜ਼ਰੂਰੀ ਹੈ ਜੀ।
ਸਰ ਮੈਂ
ਡਾਕਟਰ ਸਾਹਿਬ, ਮੈਨੂੰ ਇਹ ਦੱਸੋ ਕਿ ਜਿਹੜਾ 1986 ਦਾ ਕਾਨੂੰਨ ਸੀਗਾ, ਜਿਹੜਾ ਐਕਟ ਹੈ, ਉਹਦੇ 'ਚ ਵਕੀਲ ਸਾਹਿਬ ਨੇ ਦੱਸਿਆ ਕਿ 1991 'ਚ ਉਸ ਤੋਂ ਬਾਅਦ
ਹਾਂਜੀ
2019 ਚ।
2019 ਚ ਉਹਨਾਂ ਨੇ ਅਮੈਂਡਮੈਂਟਸ ਕੀਤੀਆਂ।
19 ਦੇ ਵਿੱਚ ਅਮੈਂਡਮੈਂਟ।
ਇਹਦੇ 'ਚ ਕੋਈ ਐਡੀਸ਼ਨਸ ਵੀ ਹੋਈਆਂ?
ਸਰ, ਐਡੀਸ਼ਨਸ ਇਹ ਹੈ ਕਿ 2019 ਦੇ ਵਿੱਚ, ਜਿੱਦਾਂ ਹੁਣ ਤੁਸੀਂ 19 ਚ ਆਏ ਹੋ, ਉਹਦੇ ਵਿੱਚ ਤੁਹਾਡਾ ਆਨਲਾਈਨ ਚੀਜ਼ਾਂ ਨੂੰ ਵੀ ਕਵਰ ਕੀਤਾ ਗਿਆ। ਫਿਰ ਇੱਕ ਇਹ ਹੈ ਕਿ ਜਿਹੜੀ ਲਿਮਿਟੇਸ਼ਨ ਦੀ ਗੱਲ ਸਰ ਕਰ ਰਹੇ ਨੇ, ਉਹ 2019 ਚ 86 ਨਾਲੋਂ ਤਾਂ ਚੇਂਜ ਕੀਤੀ ਗਈ। ਹੁਣ ਇੱਕ ਨਵੇਂ ਜਿਹੜੇ ਰੂਲ ਆਏ ਨੇ, 2021 ਦੇ ਰੂਲ ਆਏ ਨੇ ਇਹਦੇ 'ਚ, ਉਹਦੇ ਚ ਇਹਨਾਂ ਨੂੰ ਲਿਮਿਟੇਸ਼ਨ ਜਿਹੜੀ ਹੈਗੀ ਹੈ ਉਹ ਹੋਰ ਵੀ ਜ਼ਿਆਦਾ ਵਧਾਈ ਗਈ ਹੈ। ਹੁਣ ਡਿਸਟ੍ਰਿਕਟ ਦੀ ਗੱਲ ਕਰੀਏ, ਡਿਸਟ੍ਰਿਕਟ ਕਮਿਸ਼ਨ ਦੀ ਗੱਲ ਕਰੀਏ, ਤਾਂ ਉਹਦੇ ਵਿੱਚ ਸਰ ਇਹ 50 ਲੱਖ ਤੱਕ ਦੀ ਲਿਮਿਟ ਕਰ ਦਿੱਤੀ ਗਈ ਹੈ। ਫਿਰ ਉਸ ਤੋਂ ਬਾਅਦ ਜਿਹੜੀ ਤੁਸੀਂ ਸਟੇਟ ਦੀ ਗੱਲ ਕਰਦੇ ਹੋ, ਉਹ 50 ਲੱਖ ਤੋਂ ਲੈ ਕੇ 2 ਕਰੋੜ ਤੱਕ ਕੀਤੀ ਗਈ ਹੈ। ਤੇ ਫਿਰ ਅੱਗੇ ਅਗਰ ਅਸੀਂ ਨੈਸ਼ਨਲ ਦੀ ਗੱਲ ਕਰਦੇ ਹਾਂ ਤਾਂ ਉਹ 2 ਕਰੋੜ ਤੋਂ ਉੱਪਰ ਦੇ ਲਈ ਕੀਤੀ ਗਈ ਹੈ। ਉਹ ਵੀ ਹੁਣ ਉਹਨਾਂ ਨੇ 2021 ਦੇ ਰੂਲ ਦੇ ਮੁਤਾਬਕ ਉਹਨੂੰ ਚੇਂਜ ਕਰ ਦਿੱਤਾ ਗਿਆ ਹੈ।
ਅੱਛਾ, ਲਿਮਿਟੇਸ਼ਨ ਬਹੁਤ ਵਧਾ ਦਿੱਤੀਆਂ ਉਹਨਾਂ ਦੀਆਂ।
ਹਾਂਜੀ, ਲਿਮਿਟੇਸ਼ਨ ਹੁਣ ਅੱਗੇ ਹੋਰ ਵਧਾ ਦਿੱਤੀ ਗਈ ਹੈ।
ਜੀ, ਇਹ ਕਿਉਂ ਮਹਿੰਗਾਈ ਹੋ ਗਈ ਇਸ ਕਰਕੇ?
ਹਾਂਜੀ, ਮਹਿੰਗਾਈ ਹੋ ਗਈ ਹੈ ਸਰ, ਕਿਉਂਕਿ ਹੁਣ ਜ਼ਿਆਦਾਤਰ ਅਸੀਂ ਕਲੇਮਸ ਦੇ ਲਈ ਜਾਂਦੇ ਹਾਂ ਤਾਂ 50 ਲੱਖ ਦਾ ਕੋਈ ਹੋਰ ਕੋਈ ਚੀਜ਼ ਖਰੀਦੀ ਹੈ ਤੁਸੀਂ, ਉਹਦੇ ਵਿੱਚ ਕਵਰ ਹੋਏਗੀ ਤਾਂ ਉਹਦੇ ਲਈ ਤੁਸੀਂ ਸਟੇਟ ਕੋਲ ਜਾਓਗੇ।
ਜੀ।
ਇਹ ਨਹੀਂ ਹੈਗਾ ਕਿ ਜ਼ਿਲ੍ਹੇ 'ਚ ਲੋਕੀ ਰਹਿ ਰਹੇ ਨੇ, ਉਹਨਾਂ ਨੂੰ ਉਹਦੇ ਵਿੱਚ ਵੀ ਲੋੜ ਪੈ ਸਕਦੀ ਹੈ,
ਹੂੰ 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 ਜੀ। ਹੂੰ ਹੂੰ ਹੂੰ
50-60 ਲੱਖ ਦੀ ਤਾਂ ਅਸੀਂ ਕਾਰ ਹੀ ਲੈਂਦੇ ਹਾਂ,
ਇਸੇ ਲਈ ਹੈ। ਹਾਂਜੀ,
ਕਾਰ ਹੀ ਲੈ ਲੈਂਦੇ ਆ, ਬਿਲਕੁਲ ਠੀਕ ਹੈ।
ਤੇ ਜੇ ਕਾਰ 'ਚ ਕੋਈ ਡਿਫੈਕਟ ਨਿਕਲਿਆ ਤੇ ਤੁਹਾਨੂੰ ਸਟੇਟ ਤੇ ਜਾਣਾ ਪਵੇ, ਚੰਡੀਗੜ੍ਹ ਜਾਣਾ ਪਵੇ।
ਜੀ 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 ਜੀ। ਉਹ ਪਹਿਲਾਂ ਕਾਰ 3-4 ਲੱਖ ਦੀ ਆ ਜਾਂਦੀ ਸੀ, ਹੁਣ 50-60 ਲੱਖ ਦੀ ਆਉਂਦੀ ਹੈ।
ਹਾਂ, ਹੁਣ ਚੀਜ਼ਾਂ ਉਸ ਹਿਸਾਬ ਨਾਲ ਵੱਧ ਗਈਆਂ।
ਜੀ ਜੀ
ਇੱਕ ਚੀਜ਼ ਐਡ ਕਰਨਾ ਚਾਹਾਂਗੀ ਕਿ ਸਰ ਨੇ ਜਿੱਦਾਂ ਦੱਸਿਆ ਕਿ ਅਸੀਂ ਕਮਿਸ਼ਨ ਕੋਲ ਜਾਂਦੇ ਹਾਂ ਜਾਂ ਡੀਸੀ ਦੀ ਗੱਲ ਕੀਤੀ ਹੈ, ਆਨਲਾਈਨ ਸਿਸਟਮ ਵੀ ਸਟਾਰਟ ਕੀਤਾ ਹੈ ਕੋਰਟ ਨੇ ਲੋਕਾਂ ਦੀ ਈਜ਼ ਦੇ ਲਈ ਕਿ ਆਨਲਾਈਨ ਵੀ ਇੱਕ ਈ ਦਾਖਲ ਕਰਕੇ ਸਾਈਟ ਹੈ, ਜੇ ਤੋਂ ਤੁਸੀਂ ਆਨਲਾਈਨ ਜਾ ਕੇ ਆਪਣੀ ਕੰਪਲੇਂਟ ਨੂੰ ਰਜਿਸਟਰ ਕਰ ਸਕਦੇ ਹੋ ਬਿਨਾਂ ਕਿਸੇ ਕਿਤੇ ਜਾ ਕੇ, ਮਤਲਬ ਤੁਸੀਂ ਖੇਚਲ ਕੀਤੇ, ਪੈਸੇ ਲਗਾਏ।
ਜੀ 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 ਜੀ
ਤੁਸੀਂ ਉਹਦੇ ਤੇ ਵੀ ਜਾ ਕੇ ਆਪਣੀਆਂ ਜੋ ਬੇਸਿਕ ਡਿਟੇਲ ਹੈਗੀਆਂ ਆ, ਤੁਹਾਡਾ ਨਾਮ ਕੀ ਹੈ, ਤੁਹਾਡਾ ਪਤਾ ਕੀ ਹੈ, ਤੁਹਾਨੂੰ ਕਿਹਦੇ ਖਿਲਾਫ ਕੇਸ ਕਰਨਾ, ਤੁਹਾਡਾ ਡਿਸਪਿਊਟ ਕੀ ਹੈ, ਤੁਸੀਂ ਉਸ ਤੇ ਅਮਾਉਂਟ ਭਰੋਗੇ, ਉਹਦੇ ਤੇ ਤੁਹਾਨੂੰ ਅਗਰ ਥੋੜੀ ਜਿਹੀ ਨੋਮੀਨਲ ਫੀਸ ਲੱਗਣੀ ਹੈ ਉਹ ਲੱਗ ਸਕਦੀ ਹੈ।
ਜੀ ਜੀ ਜੀ।
ਤੁਸੀਂ ਘਰ ਬੈਠੇ ਬੈਠੇ ਵੀ ਆਪਣੀ ਕੰਪਲੇਂਟ ਦਾਇਰ ਕਰ ਸਕਦੇ ਹੋ।
ਉਹ ਸਾਈਟ ਪਤਾ ਲੱਗ ਸਕਦੀ ਕਿਹੜੀ ਹੈ?
ਈ ਦਾਖਲ ਕਰਕੇ ਸਰ, ਈ ਦਾਖਲ ਕਰਕੇ ਸਾਈਟ ਹੈ ਸਰ।
ਈ ਦਾਖਲ। ਮੈਂ ਦਰਸ਼ਕਾਂ ਨੂੰ ਬੇਨਤੀ ਕਰਾਂਗਾ ਜੀ, ਆਪਣੇ ਕੋਲ ਨੋਟ ਕਰ ਲਓ, ਈ ਦਾਖਲ ਕਰਕੇ ਇਹ ਸਾਈਟ ਹੈ। ਉਹ 'ਤੇ ਜਾ ਕੇ ਜਦ ਤੁਹਾਨੂੰ ਕੋਈ ਪ੍ਰੋਬਲਮ ਹੈ, ਕੋਈ ਤੁਸੀਂ ਕੰਜ਼ਿਊਮਰ ਰਾਈਟ ਬਾਰੇ ਕੋਈ ਗੱਲ ਕਰਨੀ ਹੈ, ਈ ਦਾਖਲ ਤੇ ਤੁਸੀਂ ਫ੍ਰੀ, ਬਿਲਕੁਲ ਫ੍ਰੀ ਹੁੰਦੇ ਮੇਰੇ ਖਿਆਲ, ਬਿਲਕੁਲ ਫ੍ਰੀ ਕੰਪਲੇਂਟ ਵੀ ਕਰ ਸਕਦੇ ਹੋ ਆਪਣੇ ਘਰ ਬੈਠੇ ਆਨਲਾਈਨ।
ਹਾਂਜੀ ਸਰ, ਉਹ ਬਿਲਕੁਲ ਫ੍ਰੀ ਹੈ। ਹਾਂਜੀ।
ਜੀ, ਇਹ ਬਹੁਤ ਵਧੀਆ ਜਾਣਕਾਰੀ ਤੁਸੀਂ ਦਿੱਤੀ ਹੈ ਜੀ। ਵਕੀਲ ਸਾਹਿਬ, ਤੁਹਾਡਾ ਅਗਲਾ ਸਵਾਲ ਮੇਰੇ ਕੋਲ ਇਹ ਲਿਖਿਆ ਹੋਇਆ ਹੈ ਕਿ ਸਰਕਾਰ ਨੂੰ ਵੀ ਅਸੀਂ ਕਟਹਿਰੇ 'ਚ ਖੜੇ ਕਰ ਸਕਦੇ ਹਾਂ?
ਬਿਲਕੁਲ ਸਰ, ਇਹ ਜਿਹੜੀਆਂ ਕਹਿੰਦੇ ਨਾ ਜੱਜਸ ਮੇਕ ਲਾਅ, ਇੱਕ ਗੱਲ ਹੈ ਕਿ ਜੱਜਸ ਲਾਅ ਬਣਾਉਂਦੇ ਨੇ ਔਰ ਉਹ ਲਾਅ ਜਿਹੜਾ ਸਾਨੂੰ ਗਵਰਨ ਕਰਦਾ।
ਜੀ ਜੀ ਜੀ,
ਸਾਨੂੰ ਸੜਕਾਂ ਦਿੱਤੀਆਂ, ਸਾਡਾ ਕਨਸਟੀਟਿਊਸ਼ਨ ਕਹਿੰਦਾ ਕਿ ਤੁਹਾਡਾ ਦੁਨਿਆਵੀ ਰਾਈਟ ਹੈ ਕਿ ਜਦੋਂ ਵਾਹੀਕਲ ਲੈਂਦੇ ਹੋ ਉਹਦੇ ਵਿੱਚ ਸਾਡੇ ਕੋਲ ਰੋਡ ਟੈਕਸ ਦਿੱਤਾ।
ਬਿਲਕੁਲ ਜੀ ਜੀ, ਰੋਡ ਟੈਕਸ ਦਿੰਦੇ ਹਾਂ, ਬਿਲਕੁਲ।
ਇਹ ਜਿਹੜੇ ਥਾਂ ਥਾਂ ਤੇ ਇਹਨਾਂ ਨੇ ਲਗਾਏ ਨੇ ਕਿ ਜਿੱਥੇ ਅਸੀਂ ਹੁਣੇ ਵੀ ਆਏ ਹਾਂ ਤੇ ਅਸੀਂ ਉਹਨਾਂ ਨੂੰ ਟੋਲ ਦਿੱਤੇ ਆ, that is all illegal, ਠੀਕ ਆ, ਕਿਉਂਕਿ ਆਲਰੇਡੀ ਅਸੀਂ ਇਹ ਚੀਜ਼ਾਂ ਦੇ ਪੈਸੇ ਦੇ ਚੁੱਕੇ ਹਾਂ।
ਟੋਲ ਦਿੱਤਾ, ਬਿਲਕੁਲ ਠੀਕ। ਟੋਲ ਇਲੀਗਲ ਹੈ
ਇਹ ਸਾਡੇ ਕੋਲ ਡਬਲ ਪੈਸੇ ਲਿੱਤੇ ਜਾ ਰਹੇ ਨੇ। ਸੜਕ ਟੋਲ ਐਕਚੁਅਲੀ ਲਿੱਤੇ ਜਾਂਦੇ ਮੇਨਟੇਨੈਂਸ ਦੇ, ਪਰ ਅਸੀਂ ਰੋਡ ਟੈਕਸ ਦੇ ਵਿੱਚ ਮੇਨਟੇਨੈਂਸ ਦੇ ਰਹੇ ਹਾਂ।
ਮੇਨਟੇਨੈਂਸ ਵਾਸਤੇ। ਜੀ
ਪਰ ਜੇ ਉਸ ਰੋਡ ਤੇ ਇਹੋ ਜਿਹਾ ਖੱਡਾ ਜਿਸ ਕਰਕੇ ਕਿਸੇ ਦੀ ਜਾਨ ਚਲੀ ਗਈ, ਤੇ it is not a ਮਜ਼ਾਕ।
ਐਕਸੀਡੈਂਟ ਹੋ ਜਾਂਦਾ,
ਇਹਦੇ ਉੱਤੇ ਕਾਨੂੰਨ ਚਾਹੀਦਾ ਔਰ ਕੰਜ਼ਿਊਮਰ ਨੇ ਆਪਣਾ ਐਰੀਨਾ ਇੰਨਾ ਵਾਈਡ ਕਰਤਾ ਔਰ ਜੋ ਇੱਕ ਡਿਸੀਜ਼ਡ ਦੀ ਇਨਕਮ ਹੈ ਉਹਨੂੰ ਮੱਦੇਨਜ਼ਰ ਰੱਖ ਕੇ ਕਿ ਅਗਲੇ 50 ਸਾਲ ਤੱਕ ਉਹਨੇ ਕਿੰਨੇ ਪੈਸੇ, ਸਪੋਜ਼ ਕਿਸੇ 23 ਸਾਲ ਦੇ ਬੰਦੇ ਦੀ ਡੈਥ ਹੋਈ, ਉਹਦੀ ਰੇਸ਼ੋ ਕੱਢੀ ਗਈ ਕਿ ਜੋ 1 ਲੱਖ ਰੁਪਏ ਮਹੀਨਾ ਕਮਾਉਂਦਾ ਤੇ ਅਗਲੇ 50 ਸਾਲ ਉਹਦੀ ਵਧਣੀ ਵੀ ਸੀ ਇਨਕਮ ਔਰ ਉਹਨੇ ਪੈਸੇ ਵੀ ਕਮਾਣੇ ਸੀ। ਇਹ ਚੀਜ਼ਾਂ ਨੂੰ ਮੱਦੇ ਨਜ਼ਰ ਰੱਖਦੇ ਹੋਏ ਸਰਕਾਰ ਜਿਹੜੀਆਂ ਚੀਜ਼ਾਂ ਤੇ ਸਬਸਿਡੀਜ਼ ਦਿੰਦੀ ਹੈ, ਗਵਰਨਮੈਂਟ ਕੰਟਰੋਲਡ ਥਿੰਗਸ ਨੇ ਜਿਹੜੀਆਂ, ਕੁਝ ਕਾਰਾਂ ਨੇ, ਕੁਝ ਟਰੈਕਟਰ ਨੇ, ਕੁਝ ਪਾਰਟਸ ਨੇ, ਕੁਝ ਲੈਂਡਸ ਨੇ, ਕੁਝ ਚੀਜ਼ਾਂ ਨੇ ਜਿਹੜੀਆਂ ਸਿਰਫ ਗਵਰਨਮੈਂਟ ਕੋਲ ਅਥਾਰਟੀ ਆ ਉਹਨਾਂ ਨੂੰ ਵੇਚਣ ਦੀ, ਉਹਨਾਂ ਦੀਆਂ ਸਰਵਿਸਿਜ਼ ਪ੍ਰੋਵਾਈਡ ਕਰਨ ਦੀਆਂ। ਗਵਰਨਮੈਂਟ ਹਸਪੀਟਲ 'ਚ ਗਏ ਆ, ਦੰਦ ਕਢਾ ਕੇ ਆਏ ਆ, ਉਹਨਾਂ ਨੇ ਗਲਤ ਦੰਦ ਕੱਢ ਦਿੱਤਾ ਤੇ ਕੀ ਗਵਰਨਮੈਂਟ ਇਸ ਚੀਜ਼ ਦਾ ਐਕਸਕਿਊਜ਼ ਨਹੀਂ ਲੈ ਸਕਦੀ ਕਿ ਅਸੀਂ ਗਵਰਨਮੈਂਟ ਆ ਤੇ ਸਾਡੇ ਖਿਲਾਫ ਐਕਸ਼ਨ ਨਹੀਂ ਬਣਦਾ? ਉਸ ਤਰ੍ਹਾਂ ਹੀ ਐਕਸ਼ਨ ਹੋਏਗਾ ਜਿਵੇਂ ਪ੍ਰਾਈਵੇਟ ਡਾਕਟਰ, ਪ੍ਰਾਈਵੇਟ ਇੰਸਟੀਟਿਊਸ਼ਨ ਦੇ ਖਿਲਾਫ ਤੁਸੀਂ ਜਾ ਸਕਦੇ ਹੋ ਡੈਫੀਸ਼ੀਐਂਸੀ ਆਫ ਸਰਵਿਸ ਕਰਕੇ। ਤੇ ਹੁਣ ਗਵਰਨਮੈਂਟ ਅਦਾਰਾ ਬਿਲਕੁਲ ਕੰਜ਼ਿਊਮਰ ਐਕਟ ਦੇ ਥੱਲੇ ਹੈ, ਕੰਪਨਸੇਸ਼ਨ ਮਿਲਦੀ ਹੈ। ਔਰ ਮੈਂ ਦੱਸਣਾ ਚਾਹੁੰਦਾ ਕਿ ਜਿਹੜਾ ਹੁਣ 2019 ਦਾ ਐਕਟ ਆਇਆ ਨਾ, ਇਹਦੇ ਵਿੱਚ 2 ਸਾਲ ਦੀ ਸਜ਼ਾ ਦਾ ਵੀ ਪ੍ਰਾਵਧਾਨ ਕੀਤਾ ਗਿਆ।
ਉਹ ਸਜ਼ਾ ਕਿਹਨੂੰ ਮਿਲੇਗੀ ਸਜ਼ਾ?
ਹੁਣ ਇੰਪ੍ਰਿਜ਼ਨਮੈਂਟ। ਮੈਨੂੰ ਕੋਈ ਕਹਿੰਦਾ ਕਿ ਇਹ ਬੋਤਲ ਪੈਪਸੀ ਦੀ ਹੈ ਪਰ ਉਹਦੇ ਵਿੱਚ ਕੋਈ ਉਹਨਾਂ ਨੇ ਦੇਸੀ ਡਰਿੰਕ ਬਣਾਈ ਹੁੰਦੀ ਹੈ, ਤੁਹਾਨੂੰ ਦੱਸਿਆ ਗਿਆ ਕਿ ਇਹ ਪੈਪਸੀ ਹੈ ਪਰ ਉਹਦਾ ਟ੍ਰੇਡਮਾਰਕ ਕੋਈ ਹੋਰ ਸੀ, It is a deceit. ਉਹਦੇ ਵਿੱਚ ਉਹਨਾਂ ਨੇ ਜ਼ਿਆਦਾ ਕਵਰ ਪਤਾ ਕੀ ਕੀਤਾ ਸਜ਼ਾ ਵਿੱਚ, ਜਿਹਦੇ ਵਿੱਚ ਕੋਈ ਚੀਜ਼ ਜਿਹੜੀ ਇਹੋ ਜਿਹੀ ਬਣਾਉਂਦੇ ਲੋਕਾਂ ਦੀ ਸਿਹਤ ਨਾਲ ਖਿਲਵਾੜ ਕਰਕੇ ਲੋਕਾਂ ਦੀ ਜਾਨ ਜਾ ਸਕਦੀ ਹੈ।
ਜਾਨ ਜਾ ਸਕਦੀ ਹੈ।
ਉਹਦੇ 'ਚ ਉਹਨਾਂ ਨੇ ਇੰਪ੍ਰਿਜ਼ਨਮੈਂਟ ਕੀਤੀ ਕਿਉਂਕਿ ਕਿਸੇ ਕੋਲ ਰਾਈਟ ਨਹੀਂ ਹੈ ਕਿਸੇ ਦੀ ਜਾਨ ਜਾਵੇ ਉਹਨਾਂ ਦੀ ਚਲਾਕੀ ਕਰਕੇ, ਉਹਨਾਂ ਦੇ ਡਿਸੀਟ ਕਰਕੇ ਔਰ ਉਹਨਾਂ ਦਾ ਧੋਖਾ ਦੇਣ ਦੀ, ਆਪਣੇ ਪ੍ਰੋਡਕਟ ਨੂੰ ਸਿਰਫ ਸੇਲ ਕਰਨ ਕਰਕੇ।
ਜੇ ਆਪਾਂ ਕੋਲਡ ਡਰਿੰਕ ਦੀ ਗੱਲ ਨਾ ਕਰੀਏ, ਜੇ ਬਾਕੀ ਵੀ ਚੀਜ਼ਾਂ ਜਿਹਦੇ ਮਿਲਾਵਟੀ ਚੀਜ਼ਾਂ ਹੁੰਦੀਆਂ, ਭਾਵੇਂ ਉਹ ਮਸਾਲੇ ਹੈ, ਭਾਵੇਂ ਕੋਈ ਦੁੱਧ ਦੇ ਪ੍ਰੋਡਕਟਸ ਹੈ।
ਕਿਸੇ ਵੀ ਚੀਜ਼ ਦਾ। ਤੁਹਾਨੂੰ ਗਵਰਨਮੈਂਟ ਬਹੁਤ ਵੱਡੇ ਪੱਧਰ ਤੇ ਖਾਦ ਵੇਚ ਰਹੀ ਹੈ। ਖਾਦ ਦੇ ਆਪਣੇ ਆਪਣੇ ਪ੍ਰੋਜੈਕਟ ਨੇ। ਗਵਰਨਮੈਂਟ ਬਹੁਤ ਵੱਡੇ ਪੱਧਰ ਤੇ ਰੇਤ ਵੇਚ ਰਹੀ ਹੈ। ਹੁਣ ਇਹ ਸਾਰੀਆਂ ਚੀਜ਼ਾਂ, ਸੀਮੈਂਟ ਦੇ ਡੰਪਸ ਨੇ ਗਵਰਨਮੈਂਟ ਦੇ, ਜੇ ਉਹਦੇ ਵਿੱਚ ਮਿਲਾਵਟ ਆ ਗਈ, ਸਪੋਜ਼ ਕਰੋ ਇੱਕ ਘਰ ਬਣ ਗਿਆ, ਗਵਰਨਮੈਂਟ ਕੋਲੋਂ ਬਾਈ ਕੀਤੀਆਂ ਚੀਜ਼ਾਂ ਔਰ ਉਹ ਸਾਰੀਆਂ ਚੀਜ਼ਾਂ ਕਰਕੇ, ਤੇ ਅੱਜ ਕੱਲ ਜਿਵੇਂ ਰੋਜ਼ ਹੀ ਚਾਰ ਤੀਬਰ ਦਾ ਭੁਚਾਲ ਆ ਰਹੇ ਨੇ, ਜੇ ਉਹ ਸਹਿ ਨਾ ਸਕਿਆ, who will be liable?
ਜੀ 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 ਹੂੰ ਹੂੰ
Government ਨੂੰ ਇਸ ਕਟਾਰੇ 'ਚ ਲਿਆਂਦਾ, ਇਹ ਸਰਕਾਰ ਦੀ ਸਭ ਤੋਂ ਵਧੀਆ ਜਿਹੜੀ ਨੀਤੀ ਹੈ ਜਿਸ ਕਰਕੇ ਲੋਕਾਂ ਨੂੰ ਹੁਣ ਫਾਇਦਾ ਹੋਣਾ ਸ਼ੁਰੂ ਹੋਇਆ।
ਤੇ ਗੱਲ ਆਪਾਂ ਜਿੱਥੋਂ ਸ਼ੁਰੂ ਕੀਤੀ ਸੀ, ਸੜਕ ਤੋਂ ਗੱਲ ਸ਼ੁਰੂ ਕੀਤੀ ਸੀ। ਜੇ ਸੜਕ ਤੇ ਟੋਇਆ ਪਿਆ, ਕਿਸੇ ਦਾ ਐਕਸੀਡੈਂਟ ਹੋ ਗਿਆ, ਉਹਨੂੰ ਕਲੇਮ ਮਿਲਦਾ?
ਬਿਲਕੁਲ ਮਿਲਦਾ,
ਪਰ ਅਸੀਂ ਮੰਗਾਂਗੇ ਤਾਂ ਮਿਲੇਗਾ ਨਾ।
ਬਿਲਕੁਲ ਮਿਲਦਾ। ਉਹਦੇ ਲਈ ਦੋ ਲਾਅ ਹੈਗੇ ਜੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ।
ਜੀ ਜੀ
ਇੱਕ ਤੇ ਇੰਸ਼ੋਰੈਂਸ ਲਾਜ਼ ਨੇ ਤੇ ਇੱਕ ਕੰਜ਼ਿਊਮਰ ਲਾਜ਼ ਨੇ।
ਜੀ ਜੀ ਜੀ
ਅਸੀਂ ਗੱਡੀ ਦਾ ਟੈਕਸ ਦਿੱਤਾ, ਵੀ ਕੰਜ਼ਿਊਮਡ।
ਜੀ ਜੀ ਜੀ
ਕੰਜ਼ਿਊਮਰ ਕੀ ਹੈ? ਜਿਹਨੇ ਕੁਝ ਪੇ ਕਰਕੇ ਆਪਣੇ ਪਰਸਨਲ ਚੀਜ਼ ਲਈ ਕੋਈ ਚੀਜ਼ ਭੱਟੀ ਸਾਹਿਬ, ਮੈਂ ਅੱਜ ਇੱਕ ਗੱਲ ਦੱਸਣਾ ਚਾਹੁੰਦਾ ਕਿ ਕੰਜ਼ਿਊਮਰ ਲਾਜ਼ ਦੇ ਵਿੱਚ ਇੱਕ ਬਾਈਫਰਕੇਸ਼ਨ ਕੀਤੀ ਗਈ ਕਮਰਸ਼ੀਅਲ ਐਕਟੀਵਿਟੀ ਤੇ ਕੰਜ਼ਿਊਮਰ ਐਕਟੀਵਿਟੀ।
ਯੂਜ਼ ਕੀਤੀ। ਜੀ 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 ਜੀ
ਕਮਰਸ਼ੀਅਲ ਐਕਟੀਵਿਟੀ ਕੀ ਹੈ ਕਿ ਤੁਸੀਂ ਕਿਸੇ ਚੀਜ਼ ਦਾ ਸ਼ੋਰੂਮ ਖੋਲਿਆ, ਤੁਸੀਂ 100 ਕਾਰਾਂ ਲਈਆਂ ਤੇ ਤੁਸੀਂ ਉਹਨੂੰ ਵੇਚਣਾ ਅੱਗੇ।
ਹੂੰ ਹੂੰ
ਮੈਂ ਉਹ ਚੋਂ ਇੱਕ ਕਾਰ ਲਈ ਤੇ ਮੈਂ ਆਪਣੇ ਪਰਿਵਾਰ ਵਾਸਤੇ ਲਈ। ਹੁਣ 100 ਕਾਰਾਂ 'ਚ ਕੋਈ ਡਿਫੈਕਟ ਹੈ, ਤੁਸੀਂ ਕੰਜ਼ਿਊਮਰ ਰਾਈਟ ਦੇ ਥੱਲੇ ਨਹੀਂ ਆਉਂਦੇ। ਪਰ ਮੈਂ ਆਪਣੇ ਯੂਜ਼ ਲਈ ਲਈ, ਮੇਰੇ ਕੋਲ ਰਾਈਟ ਹੈ, ਮੈਂ ਤੁਹਾਨੂੰ ਵੀ ਸੂ ਕਰ ਸਕਦਾ ਤੇ ਮੈਂ ਕੰਪਨੀ ਨੂੰ ਵੀ ਸੂ ਕਰ ਸਕਦਾ।
ਜੇ ਤੁਸੀਂ ਲਈ ਹੈ ਤਾਂ ਤੁਸੀਂ ਕੰਪਨੀ ਨੂੰ ਵੀ ਕਰ ਡਾਕਟਰ ਸਾਹਿਬ, ਜਿਹੜਾ ਨਵਾਂ ਇਸ ਸਾਲ ਨਵਾਂ ਸਾਲ ਚੜਿਆ 2025, ਇਹਦੇ ਚ ਕੰਜ਼ਿਊਮਰ ਐਕਟ ਦਾ ਕੋਈ ਨਵਾਂ ਥੀਮ ਆਇਆ?
ਸਰ, ਥੀਮ ਇਹ ਬੇਸਿਕਲੀ ਇਹੀ ਆਇਆ ਕਿ ਲੋਕਾਂ ਨੂੰ ਜਿਹੜੀਆਂ ਇਹ ਸਰਵਿਸਿਜ਼ ਹੈਗੀਆਂ, ਕੰਜ਼ਿਊਮਰ ਨੂੰ ਜੋ ਵੀ ਉਹਦੇ ਰਾਈਟਸ ਹੈਗੇ, ਉਹਦੇ ਰਿਗਾਰਡਿੰਗ ਅਸੀਂ ਅਵੇਅਰ ਕਰਾਇਆ ਜਾਵੇ ਤੇ ਉਹਨਾਂ ਦੀ ਅਫੋਰਡੇਬਿਲਿਟੀ ਜਿਹੜੀ ਹੈਗੀ ਆ ਉਹਨਾਂ ਨੂੰ ਉਹ ਈਜ਼ੀਲੀ ਮਿਲੇ। ਜਿੱਦਾਂ ਕਿ ਹੁਣ ਅਸੀਂ ਈ ਦਾਖਿਲ ਦੀ ਹੀ ਗੱਲ ਕੀਤੀ, ਉਹ ਵੀ ਈਜ਼ੀ ਸਟੈਪ ਹੈਗਾ ਹੈ ਇੱਕ ਕਿ ਉਹਨਾਂ ਨੂੰ ਈਜ਼ੀਲੀ ਮਿਲੇ। ਆਨਲਾਈਨ ਪਲੇਟਫਾਰਮਸ ਹੈਗੇ, ਅਗਰ ਉਹਦੇ ਤੇ ਸਰਵਿਸਿਜ਼ ਮਿਲ ਰਹੀਆਂ ਨੇ। ਇੱਕ ਆਰਗੇਨਾਈਜੇਸ਼ਨਸ ਨੇ ਕਾਫੀ ਸਾਰੀਆਂ ਜਿਹੜੀਆਂ ਜਾਗੋ ਗ੍ਰਾਹਕ ਜਾਗੋ ਹੈ, ਗ੍ਰਾਹਕ ਨੂੰ ਜਾਗਰੂਕ ਕਰਨ ਦੇ ਲਈ, ਇੱਕ ਮਤਲਬ ਇੱਕ ਤਰ੍ਹਾਂ ਨਾਲ
ਜੀ, ਜੀ। ਜੀ ਜੀ ਜੀ, ਜੀ, ਜੀ।
ਗ੍ਰਾਹਕ ਬਚਾਓ।
ਕੰਜ਼ਿਊਮਰ ਗ੍ਰਾਹਕ ਬਚਾਓ ਹੈ, ਕੰਜ਼ਿਊਮਰ ਆਈ ਹੈਗੀ ਹੈ, ਮਤਲਬ ਕਾਫੀ ਸਾਰੀਆਂ ਨੇ ਜੋ ਤੁਹਾਨੂੰ ਹੈਲਪ ਕਰਦੀਆਂ ਨੇ ਕੰਜ਼ਿਊਮਰ ਨੂੰ ਉਹਦੇ ਰਾਈਟਸ ਨੂੰ ਅਵੇਅਰ ਕਰਾਉਣ ਦੇ ਲਈ ਕਿ ਉਹਨਾਂ ਨੂੰ ਪਤਾ ਲੱਗੇ।
ਇਹ ਸਾਡਾ ਥੀਮ ਹੈ ਇਸ ਵਾਰ ਦਾ 2025 ਦਾ।
ਹਾਂਜੀ। ਹਾਂਜੀ ਸਰ, ਹਾਂਜੀ।
ਅਵੇਅਰਨੈਸ ਜਿਹੜੀ ਹੈ ਨਾ, ਬਹੁਤ ਜ਼ਰੂਰੀ ਹੈ।
ਬੇਸਿਕਲੀ।
ਮੈਂ ਇੱਕ ਗੱਲ ਦੱਸਣਾ ਚਾਹੁੰਦਾ ਕਿ ਇੰਸ਼ੋਰੈਂਸ ਲੋਕਾਂ ਨੂੰ, ਲੋਕੀ ਕਾਰ ਦੀ ਇੰਸ਼ੋਰੈਂਸ ਕਰਾਉਂਦੇ ਹਰ ਸਾਲ, ਮੈਡੀਕਲ ਇੰਸ਼ੋਰੈਂਸ, Medical insurance, travel insurance.
ਸਾਰੇ ਕਰਾਉਂਦੇ ਆ। ਉਹ ਕੰਪਲਸਰੀ ਵੀ ਹੈ।
As a lawyer ਆਪਣਾ ਐਕਸਪੀਰੀਅੰਸ ਸਾਂਝਾ ਕਰਨਾ ਚਾਹੁੰਦਾ ਕਿ 20 ਬੰਦਿਆਂ ਚੋਂ ਇੰਸ਼ੋਰੈਂਸ ਕੰਪਨੀਆਂ ਸਿਰਫ ਇੱਕ ਦਾ ਕਲੇਮ ਪਾਸ ਕਰਦੀਆਂ। ਕੋਈ ਨਾ ਕੋਈ ਛੋਟੀ ਜਿਹੀ ਕਮੀ, ਲਾਇਸੈਂਸ ਨਹੀਂ ਠੀਕ, ਆਰਸੀ ਨਹੀਂ ਠੀਕ, ਪਰਮਿਟ ਨਹੀਂ ਠੀਕ, ਜਾਂ ਜੇ ਮੈਡੀਕਲ ਹੈ ਤਾਂ ਤੁਸੀਂ ਸਾਨੂੰ ਬਿੱਲ ਨਹੀਂ ਸਬਮਿਟ ਕੀਤੇ, ਤੁਹਾਨੂੰ ਕੋਲੋਂ ਮੰਗਦੇ ਰਹੇ ਆ, ਕੋਈ ਈਮੇਲਸ ਨਹੀਂ ਹੁੰਦੀਆਂ, ਸਭ ਝੂਠ ਹੁੰਦਾ ਕਿਉਂਕਿ ਉਹਨਾਂ ਨੂੰ ਪੈਸੇ ਪੇ ਕਰਨੇ ਪੈਂਦੇ ਆ। ਤੇ ਇੱਕ ਜਾਣਾ ਸਾਡੇ ਕੋਲ ਆਂਦਾ 20 ਚੋਂ, ਇਹ ਰੇਸ਼ੋ ਚੱਲ ਰਹੀ ਹੈ। ਕੰਜ਼ਿਊਮਰ ਅਵੇਅਰਨੈਸ ਇੰਨੀ ਘੱਟ ਹੈ ਕਿ ਹਜੇ ਕੀ ਹੈ, 1983 ਤੋਂ ਵਰਲਡ ਕੰਜ਼ਿਊਮਰ ਡੇ ਅਸੀਂ ਮਨਾ ਰਹੇ ਹਾਂ 15 ਮਾਰਚ ਨੂੰ ਅੱਜ ਦੇ ਦਿਨ, ਪਰ ਅਵੇਅਰਨੈਸ ਇੰਨੀ ਘੱਟ ਹੈ ਕਿ 20 ਚੋਂ ਇੱਕ ਨੂੰ ਕੰਪਨੀ ਖੁਸ਼ ਹੋ ਕੇ ਕਲੇਮ ਦੇ ਦਿੰਦੀ ਹੈ। ਅਸੀਂ ਕੇਸ ਹੀ ਦਾਇਰ ਕਰਦੇ ਹਾਂ, ਉਹ ਆ ਜਾਂਦੇ, ਆਪਣਾ ਚੈੱਕ ਲੈ ਜਾਓ। ਪਰ 19 ਲੋਕ ਆਪਣੀਆਂ ਰਾਈਟਸ ਨੂੰ ਡਿਟਰਮਿਨ ਉਹਨਾਂ ਪਿੱਛੇ ਉਹਨਾਂ ਨੂੰ ਨਹੀਂ ਆਪਣੀਆਂ ਰਾਈਟਸ ਯੂਜ਼ ਕਰਦੇ, ਉਹਨਾਂ ਨੂੰ ਜਿਹੜੇ ਉਹਨਾਂ ਨਾਲ ਧੋਖੇ ਹੋਏ ਆ, ਉਹਨਾਂ ਅੱਗੇ ਕੰਜ਼ਿਊਮਰ ਕੋਰਟ 'ਚ ਨਹੀਂ ਜਾਂਦੇ।
ਆਉਂਦੇ ਹੀ ਨਹੀਂ ਤੁਹਾਡੇ ਕੋਲ।
ਉਹ ਜੇ ਜਾਣਗੇ ਤੇ ਤਾਂ ਅਸਲੀ ਕੰਜ਼ਿਊਮਰ ਐਕਟਸ ਦਾ ਬੈਨੀਫਿਟ ਅਸੀਂ ਲੈ ਸਕਦੇ ਹਾਂ।
ਜੀ, ਇਹ ਆਪਣੇ ਦਰਸ਼ਕਾਂ ਨੂੰ ਮੈਂ ਜ਼ਰੂਰ ਰਿਕੁਐਸਟ ਕਰਾਂਗਾ ਕਿ ਸਾਡੇ ਵਕੀਲ ਸਾਹਿਬਾਨ ਦੀ ਇਹ ਗੱਲ ਸੁਣੋ ਤੇ ਕੋਈ ਵੀ ਪ੍ਰੋਬਲਮ ਹੋਵੇ ਉਹਨੂੰ ਛੱਡ ਪਰਾਂ ਵਾਲੀ ਗੱਲ ਨਾ ਕਰੋ, ਛੱਡੋ ਪਰਾਂ ਨਹੀਂ ਕਰਨਾ, ਆਪਾਂ ਆਪਣੇ ਆਪਣੇ ਹੱਕ ਲਈ ਲੜਨਾ, ਕਿਉਂਕਿ ਉਹ ਹੱਕ ਕਾਨੂੰਨ ਸਾਡੇ ਹੱਕ 'ਚ ਬਣੇ ਹੋਏ ਆ, ਸਾਨੂੰ ਸਿਰਫ ਉਹਨੂੰ ਯੂਜ਼ ਕਰਨਾ।
ਬਿਲਕੁਲ।
ਜੀ ਮੈਡਮ, ਤੁਸੀਂ ਇਹ ਦੱਸੋ ਕਿ ਤੁਸੀਂ ਇਸ ਪੇਸ਼ੇ ਨਾਲ ਬੜੀ ਦੇਰ ਤੋਂ ਜੁੜੇ ਹੋਏ ਹੋ, ਤੁਹਾਡੇ ਕੋਲ ਕਈ ਕੇਸਿਸ ਆਉਂਦੇ ਹੋਣਗੇ, ਕੋਈ ਕੰਜ਼ਿਊਮਰ ਰਾਈਟ ਦਾ ਕੋਈ ਕੇਸ ਤੁਹਾਡੀ ਨਜ਼ਰ 'ਚ ਆਵੇ ਜਿਹੜਾ ਬੜਾ ਇੰਟਰਸਟਿੰਗ ਹੋਵੇ?
ਸਰ, ਬੇਸਿਕਲੀ ਜਿੱਦਾਂ ਕਿ ਹੁਣ ਅਸੀਂ ਇੱਕ ਸਾਡੇ ਕੋਲ ਕੇਸ ਆਇਆ ਸੀ, ਕਹਿ ਲਓ ਕਿ ਜਿਹੜੀ ਅਸੀਂ ਇੱਕ ਹਾਈ ਸਿਕਿਉਰਿਟੀ ਨੰਬਰ ਪਲੇਟ ਲਗਵਾਉਂਦੇ ਹਾਂ।
ਜੀ ਜੀ
ਇੱਕ ਬਾਈਕ ਲਈ ਅਸੀਂ, ਬਾਈਕ ਖਰੀਦੀ ਹੈ, ਉਹਨੂੰ ਨੰਬਰ ਪਲੇਟ ਲੱਗਣੀ ਸੀ।
ਉਹ ਮੈਂਡੇਟਰੀ ਹੈ ਸਾਰਿਆਂ ਵਾਸਤੇ।
ਹਾਂਜੀ, ਉਹ ਮੈਂਡੇਟਰੀ ਆ ਹੁਣ।
ਜੀ
ਉਹ ਨੰਬਰ ਪਲੇਟ ਲਈ ਜਿੱਦਾਂ ਬੰਦੇ ਨੇ ਕੋਈ ਫੀਸ ਪੇ ਕੀਤੀ, ਰੱਖ ਲਓ ਸਾਡੇ ਜਿੱਦਾਂ ਕਿ ਕਲਾਇੰਟ ਸੀ, ਉਹਨੇ 268 ਰੁਪਏ ਪੇ ਕੀਤੇ ਹੋਣੇ ਆ, ਨੰਬਰ ਪਲੇਟ ਲਈ ਪੇ ਕਰ ਦਿੱਤੇ।
ਜੀ ਠੀਕ ਹੈ ਜੀ।
ਉਹਨਾਂ ਨੇ ਘਰ ਆ ਕੇ ਦੇਖ ਕੇ ਉਹਦੇ ਲਗਾ ਕੇ ਜਾਣੀ ਹੁੰਦੀ ਆ ਟਾਈਮ ਦੇ ਵਿੱਚ, ਪਰ ਕਿਸੇ ਕਾਰਨ ਵਸ਼ ਉਹ ਨਹੀਂ ਆਏ, ਕੰਪਨੀ ਵਾਲੇ ਨਹੀਂ ਲਗਾ ਕੇ ਗਏ।
ਜੀ ਜੀ ਜੀ
ਉਸ ਤੋਂ ਬਾਅਦ ਜੋ ਬੰਦਾ ਸੀ ਉਹ ਕੰਜ਼ਿਊਮਰ ਕੋਰਟ ਪਹੁੰਚਦਾ ਹੈ, ਤਾਂ ਕੰਜ਼ਿਊਮਰ ਕੋਰਟ ਜਾ ਕੇ ਉਹ ਆਪਣੀ ਕੰਪਲੇਂਟ ਫਾਈਲ ਕਰਦਾ ਹੈ।
ਜੀ
ਇਸੇ ਲਈ ਉਹ ਇਹ ਕਿ ਉਹ ਇੰਨਾ ਟਾਈਮ ਪੀਰੀਅਡ ਰੱਖ ਲਓ, ਘੱਟੋ ਘੱਟ ਵੀ ਉਹਨੂੰ ਮਹੀਨਾ ਵੇਟ ਕਰਨਾ ਪਿਆ ਉਹ ਨੰਬਰ ਪਲੇਟ ਲਗਵਾਉਣ ਦੇ ਲਈ।
ਹੂੰ ਹੂੰ
ਉਹਨੇ ਉਹ ਬੇਸਿਕਲੀ ਬਾਈਕ ਖਰੀਦੀ ਸੀ ਆਪਣੇ ਆਉਣ ਜਾਣ ਦੇ ਲਈ, ਉਹ ਡਿਊਟੀ ਕਰ ਰਿਹਾ, ਉਹਨੇ ਕਿਤੇ ਆਉਣਾ ਜਾਣਾ ਹੈ, ਉਹ ਆਪਣੀ ਸਹੂਲਤ ਲਈ ਲਈ ਸੀ, ਪਰ ਉਹ ਉਸੇ ਕਾਰਨ ਉਹ ਜਾ ਨਹੀਂ ਪਾਇਆ ਕਿਉਂਕਿ ਉਹ ਸਿਕਿਉਰਿਟੀ ਨੰਬਰ ਪਲੇਟ ਨਹੀਂ ਲੱਗੀ, ਉਹ ਬਾਹਰ ਨਹੀਂ ਲੈ ਕੇ ਜਾ ਸਕਦਾ ਸੀ।
ਜੀ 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 ਹੂੰ ਹੂੰ
ਫਿਰ ਉਹਨੂੰ ਉਹ ਚੀਜ਼ਾਂ ਦੇ ਲਈ ਆਟੋ ਰਿਕਸ਼ਾਜ਼ ਵਗੈਰਾ ਜਾਂ ਹੋਰ ਖਰਚੇ ਕਰਨੇ ਪੈ ਗਏ।
ਖਰਚੇ ਕਰਨੇ ਪਏ, ਨੈਚੁਰਲੀ ਰੋਜ਼ ਦੇ ਰੋਜ਼ ਕਰਨੇ ਪਏ।
ਉਸ ਬੰਦੇ ਨੇ ਉਹ ਚੀਜ਼ਾਂ ਦਾ ਰਿਕਾਰਡ ਰੱਖਿਆ, ਫਿਰ ਉਹ ਕੋਰਟ ਕੋਲ ਪਹੁੰਚਦਾ ਹੈ ਤੇ ਇੱਕ ਤਾਂ ਆਪਣੀ ਸਿਕਿਉਰਿਟੀ ਜਿਹੜੀ ਹਾਈ ਨੰਬਰ ਪਲੇਟ ਹੈ ਉਹਦੇ ਪੈਸਿਆਂ ਦੇ ਲਈ ਵੀ ਕਰਦਾ ਹੈ, ਤੇ ਇੱਕ ਜਿਹੜਾ ਉਹਨੂੰ ਖੱਜਲ ਖੁਆਰੀ ਹੋਈ ਇੰਨਾ ਟਾਈਮ ਲੱਗ ਗਿਆ, ਉਹਦੇ ਲਈ ਵੀ ਰਿਲੀਫ ਮੰਗਦਾ ਹੈ, ਤੇ ਕੋਰਟ ਉਹਦੇ 'ਚ ਪ੍ਰੋਪਰ ਉਹਨੂੰ ਰਿਲੀਫ ਪ੍ਰੋਵਾਈਡ ਕਰਦੀ ਹੈ ਵਿਦ ਇੰਟਰਸਟ, with interest provide ਕਰਦੀ ਹੈ।
ਜੀ ਜੀ ਹੂੰ ਜੀ, with interest ਉਹਨੂੰ, ਮਤਲਬ ਇਹ ਕੇਸ ਤੁਸੀਂ ਲੜਿਆ ਤੇ ਉਹਨੂੰ ਪੈਸੇ ਦਿਵਾਏ ਸਾਰੇ।
ਯੈਸ, ਹਾਂਜੀ ਸਰ, ਪੈਸੇ ਦਵਾਏ ਉਹਨੂੰ ਪੂਰੇ ਤੇ ਵਿਦ ਇੰਟਰਸਟ ਉਹਨੂੰ ਉਹ ਵਾਲਾ ਪੈਸੇ ਮਿਲੇ ਨੇ।
ਜੀ ਜੀ ਇਹ ਕੰਜ਼ਿਊਮਰ ਕੋਰਟ 'ਚ ਕੀਤਾ ਸੀ ਕਿ ਨਾਰਮਲ ਕੋਰਟ 'ਚ?
ਹਾਂਜੀ। ਨਹੀਂ, ਇਹ ਡਿਸਟ੍ਰਿਕਟ ਕੰਜ਼ਿਊਮਰ ਕੋਰਟ 'ਚ, ਇੱਥੇ ਇਹ ਜਲੰਧਰ ਦੀ ਹੀ ਗੱਲ ਹੈ, ਇੱਥੇ ਜਲੰਧਰ 'ਚ ਹੀ ਹੋਇਆ ਸੀ।
ਕੰਜ਼ਿਊਮਰ ਕੋਰਟ 'ਚ। ਜੀ ਜੀ ਓਕੇ।
ਹਾਂਜੀ ਹਾਂਜੀ।
ਤੇ ਵਕੀਲ ਸਾਹਿਬ, ਤੁਸੀਂ ਵੀ ਕੋਈ ਐਕਸਪੀਰੀਅੰਸ ਦੱਸੋ ਆਪਣਾ। ਮੈਂ ਇਸ ਕਰਕੇ ਪੁੱਛ ਰਿਹਾ ਕਿਉਂਕਿ ਸਾਡੇ ਦਰਸ਼ਕ ਜਿਹੜੇ ਦੇਖ ਰਹੇ ਨਾ, ਇਹਨਾਂ ਨੂੰ ਜ਼ਿਆਦਾ ਪਤਾ ਲੱਗੇ, ਜਾਗਰੂਕ ਹੋਣਗੇ।
ਇੱਕ ਹਾਂ, ਉਹ ਰਾਈਟਸ ਪਤਾ ਲੱਗੇ।
ਕਿਉਂਕਿ ਇੱਕ ਮਿਸਾਲ ਤੋਂ ਲੈ ਕੇ ਜਿਸ ਤਰ੍ਹਾਂ ਹਾਈ ਸਿਕਿਉਰਿਟੀ ਪਲੇਟ ਦੀ ਗੱਲ, ਨੰਬਰ ਪਲੇਟ ਦੀ ਗੱਲ ਕੀਤੀ ਹੈ, ਜੇ ਹੋਰ ਕਿਸੇ ਨੂੰ ਕੋਈ ਪ੍ਰੋਬਲਮ ਆਏਗੀ ਉਹਨੂੰ ਯਾਦ ਆ ਜਾਏਗਾ ਕਿ ਵਾਕਈ ਵਕੀਲ ਸਾਹਿਬ ਨੇ ਇਹ ਕੇਸ ਲੜਿਆ ਤੇ ਜਿੱਤਿਆ ਸੀਗਾ, ਤੇ ਅਸੀਂ ਵੀ ਇਹ ਕੰਮ ਕਰੀਏ।
ਨੰਬਰ ਪਲੇਟ
ਤੁਸੀਂ ਵੀ ਆਪਣਾ ਐਕਸਪੀਰੀਅੰਸ ਦੱਸੋ।
ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਟੂਰਿਸਟ ਕੰਪਨੀਆਂ ਨੇ ਜਿਹੜੀਆਂ ਤੁਹਾਨੂੰ ਅਲਿਓਰ ਕਰਦੀਆਂ, 1,75,000 ਰੁਪਇਆ ਦਿਓ ਤੇ ਤੁਹਾਨੂੰ ਜਿਹੜਾ ਵਾ ਤੁਹਾਡੇ ਜਿਹੜੇ ਟ੍ਰਿਪ ਪਲਾਨਸ ਹੋਣਗੇ, ਜਿਹਦੇ ਵਿੱਚ ਹੋਟਲ ਦੀ ਬੁਕਿੰਗ ਤੇ ਤੁਹਾਨੂੰ ਉੱਥੇ ਰਹਿਣ ਸਹਿਣ ਦਾ ਖਰਚਾ ਤੁਹਾਡੇ ਕੋਲ ਇਕੱਠੇ ਲੈ ਲੈਂਦੇ ਆ, 6 ਦਿਨ ਰਹੋਗੇ।
ਜੀ ਜੀ ਉਹ ਲਿਖਿਆ ਹੁੰਦਾ ਚਾਰ ਚਾਰ ਰਾਤਾਂ ਤੇ 6 ਦਿਨ ਰਹੋ, ਹਨਾ? ਜੀ ਜੀ ਜੀ
ਉਹਦੇ 'ਚ ਇੱਕ ਲੇਟੈਸਟ ਅਸੀਂ ਅੰਮ੍ਰਿਤਸਰ ਦੇ ਵਿੱਚ ਮੈਂ ਡਿਸਾਈਡ ਕਰਾਇਆ ਔਰ ਖਾਲਸਾ ਕਾਲਜ ਦੇ ਉਹ ਪ੍ਰੋਫੈਸਰ ਨੇ ਜਿਨ੍ਹਾਂ ਨੇ ਉਹ ਲਿੱਤਾ ਹੋਇਆ ਸੀ।
ਜੀ ਜੀ
I don't want to name that company.
ਨਹੀਂ ਨਹੀਂ, ਕੰਪਨੀ ਦਾ ਨਾਮ ਨਹੀਂ ਲੈਣਾ।
ਤੇ ਉਹਦੇ ਵਿੱਚ ਉਹਨਾਂ ਨੇ ਜਦੋਂ ਪੈਕੇਜ ਲਿਆ ਤੇ ਉਹਨਾਂ ਨੂੰ ਇੰਨਾ ਜ਼ਿਆਦਾ ਉਹਨਾਂ ਨੇ ਚੀਟਿੰਗ ਕੀਤੀ ਕਿ ਉਹਨਾਂ ਨੂੰ ਇੱਕ ਵਾਊਚਰ ਭੇਜਿਆ ਕਿ ਤੁਹਾਡੇ 4 ਨਾਈਟਸ ਜਿਹੜੇ ਨੇ ਮਲੇਸ਼ੀਆ ਦੇ ਵਿੱਚ ਬੁੱਕ ਨੇ।
ਜੀ
ਜਦੋਂ ਉਹ ਆਪਣੇ ਹੋਟਲ ਦੇ ਵਿੱਚ ਪਹੁੰਚੇ ਤੇ ਉਹਨਾਂ ਨੇ ਦੱਸਿਆ ਸਾਡੇ ਕੋਲ ਕੋਈ ਬੁਕਿੰਗ ਨਹੀਂ ਹੈ।
ਜੀ
ਉੱਥੇ ਬੁਕਿੰਗ ਹੀ ਨਹੀਂ ਸੀ।
ਓਕੇ, ਬੁਕਿੰਗ ਹੀ ਨਹੀਂ ਸੀ।
ਉੱਥੇ ਜਾ ਕੇ ਉਹਨਾਂ ਨੂੰ ਦੁਬਾਰਾ ਪੇ ਕਰਨਾ ਪਿਆ। ਸਭ ਤੋਂ ਜ਼ਰੂਰੀ ਕੀ ਸੀ ਕਿ ਉਹਨਾਂ ਨੇ ਜਦੋਂ ਉੱਥੇ ਪੇ ਕੀਤਾ ਤੇ ਉਹਦੇ ਬਿੱਲ ਲਏ।
ਜੀ
ਉਹਦੇ ਜਦੋਂ ਬਿੱਲ ਲਏ ਤੇ ਅਸੀਂ ਆ ਕੇ ਦੁਬਾਰਾ ਕੰਪਨੀ ਨੂੰ ਨੋਟਿਸ ਭੇਜਿਆ ਔਰ 1,75,000 ਰੁਪਇਆ ਜਿਹੜਾ ਲਿਆ ਸੀ ਉਹ ਸਾਰਾ ਵਾਪਸ ਦਵਾਇਆ, 1 ਲੱਖ ਰੁਪਇਆ ਕੰਪਨਸੇਸ਼ਨ ਔਰ 7700 ਆਰਡਰ ਕੀਤਾ ਉਹਨਾਂ ਨੇ ਵਕੀਲ ਦੀ ਫੀਸ, ਉਹ ਵੀ ਵਾਪਸ ਮਿਲੀ।
ਜੀ ਉਹ ਵਾਪਸ ਕਰਾਇਆ। ਜੀ ਅੱਛਾ, ਉਹ ਵੀ ਮਿਲ ਗਈ।
ਔਰ ਤੁਸੀਂ ਸੋਚੋਗੇ ਕਿ ਇਹੋ ਜਿਹੀਆਂ ਰਾਈਟਸ, ਇਹੋ ਜਿਹੇ ਧੋਖੇ ਜੇ ਇਹ ਵੀ ਬਹਿ ਜਾਂਦੇ, ਪੜ੍ਹੇ ਲਿਖੇ ਪ੍ਰੋਫੈਸਰ ਸੀ, ਇਹਨਾਂ ਨੇ ਸੋਚਿਆ ਕਿ ਮੈਂ ਆਪਣੀ ਰਾਈਟ ਐਕਸਰਸਾਈਜ਼ ਕਰਾਂ, ਉਸ ਤਰ੍ਹਾਂ ਹੀ ਜੇ ਲੋਕ ਕਰਨਗੇ ਤੇ ਮੈਨੂੰ ਲੱਗਦਾ ਕਿ ਬਹੁਤ ਜਲਦੀ ਕੰਜ਼ਿਊਮਰ ਅਵੇਅਰਨੈਸ ਦੇ ਨਾਲ ਲੋਕਾਂ ਨਾਲ ਧੋਖਾ ਹੋਣਾ ਬੰਦ ਹੋ ਜਾਏਗਾ।
ਜੀ ਦੋਸਤੋ, ਅੱਜ ਦੀ ਇਹ ਡਿਸਕਸ਼ਨ ਬਹੁਤ ਵਧੀਆ ਚੱਲ ਰਹੀ ਹੈ। ਮੈਨੂੰ ਲੱਗਦਾ ਨਹੀਂ ਸੀ ਕਿ ਇਹ ਸਮਾਂ ਖਤਮ ਹੋਣਾ ਚਾਹੀਦਾ, ਪਰ ਸਮਾਂ ਕਿਸੇ ਦਾ ਲਿਹਾਜ਼ ਨਹੀਂ ਕਰਦਾ। ਬਹੁਤ ਵਧੀਆ ਡਿਸਕਸ਼ਨ ਹੈ, ਪਰ ਸਿੱਟਾ ਇਹੀ ਨਿਕਲਦਾ ਕਿ ਆਪਣੇ ਆਪਣੇ ਹੱਕਾਂ ਲਈ ਜਾਗਰੂਕ ਹੋਵੋ। ਬਹੁਤ ਵਧੀਆ ਕਾਨੂੰਨ ਸਾਡੇ ਹੱਕ 'ਚ ਬਣਿਆ ਜਿਨ੍ਹਾਂ ਅਸੀਂ ਇਸਤੇਮਾਲ ਨਹੀਂ ਕਰ ਰਹੇ। ਸੋ ਸਾਡੇ ਦੋਵਾਂ ਵਕੀਲ ਸਾਹਿਬ ਜਿਨ੍ਹਾਂ ਨੇ ਬਹੁਤ ਆਪਣੇ ਐਕਸਪੀਰੀਅੰਸ ਵੀ ਦੱਸਿਆ ਤੇ ਤੁਹਾਨੂੰ ਵੀ ਰਿਕੁਐਸਟ ਕੀਤੀ ਹੈ ਕਿ ਆਪਣਾ ਜਿਹੜੇ ਹੱਕ ਨੇ ਉਹਨਾਂ ਵਾਸਤੇ ਜਾਗਰੂਕ ਹੋਵੋ। ਕਿਤੇ ਵੀ ਕੋਈ ਪ੍ਰੋਬਲਮ ਆਉਂਦੀ ਹੈ, ਬਿਨਾਂ ਕਿਸੇ ਝਿਜਕ ਦੇ ਤੁਸੀਂ ਆਨਲਾਈਨ ਵੀ ਕੰਪਲੇਂਟ ਕਰ ਸਕਦੇ ਹੋ ਤੇ ਕੰਜ਼ਿਊਮਰ ਕੋਰਟ ਵੀ ਜਾ ਸਕਦੇ ਹੋ। Thank you ਜੀ।
Thank you.